ਦੋਸਤੋ, ਮੇਰਾ ਨਾਮ ਦਵਿੰਦਰ ਸਿੰਘ ਹੈ। ਅਸੀਂ ਬਹੁਤ ਗਰੀਬ ਸੀ। ਮੇਰੇ ਪਾਪਾ ਦਰਜੀ ਦਾ ਕੰਮ ਕਰਦੇ ਸੀ। ਸਾਡੇ ਸਾਰੇ ਰਿਸ਼ਤੇਦਾਰ ਅਤੇ ਭੈਣ ਭਰਾ ਮੇਰੇ ਪਾਪਾ ਨੂੰ ਨੀਵੀਆਂ ਨਜ਼ਰਾਂ ਨਾਲ ਵੇਖਦੇ। ਮੈਂ ਪੜ੍ਹ ਲਿਖ ਕੇ ਆਪਣੇ ਪਾਪਾ ਦੀਆਂ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨਾ ਚਾਹੁੰਦਾ ਸੀ। ਮੈਂ ਆਈ ਏ ਐਸ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਮੇਰੇ ਚਾਚੇ ਦੇ ਮੁੰਡੇ ਨੂੰ ਸਰਕਾਰੀ ਨੌਕਰੀ ਮਿਲੀ ਤਾਂ ਉਸਨੇ ਸਾਰੇ ਰਿਸ਼ਤੇਦਾਰਾਂ ਨੂੰ ਪਾਰਟੀ ਕੀਤੀ, ਪਰ ਮੇਰੇ ਪਾਪਾ ਨੂੰ ਨਾ ਬੁਲਾਇਆ। ਮੇਰੇ ਪਾਪਾ ਬਹੁਤ ਦੁਖੀ ਹੋਏ। ਉਸ ਰਾਤ ਬਹੁਤ ਜ਼ਿਆਦਾ ਰੋਏ। ਪਰ ਛੇ ਮਹੀਨਿਆਂ ਬਾਅਦ ਜਦੋਂ ਮੇਰਾ ਰਿਜ਼ਲਟ ਆਇਆ ਤਾਂ ਮੈਂ ਟੋਪ ਕੀਤਾ। ਮੈਂ ਅਫਸਰ ਬਣ ਕੇ ਆਪਣੇ ਪਾਪਾ ਦੇ ਨਾਲ ਇੱਕ ਹੋਟਲ ਵਿੱਚ ਖਾਣਾ ਖਾਣ ਗਿਆ ਤਾਂ ਮੇਰੇ ਹੋਸ਼ ਉੱਡ ਗਏ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਅੱਗੇ ਵਧੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦੇਣਾ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਅੱਜ ਚੌਥੀ ਰਾਤ ਸੀ ਜਦੋਂ ਪਾਪਾ ਰਾਤ ਨੂੰ ਲਗਾਤਾਰ ਨੌਂ ਵਜੇ ਤੱਕ ਕੱਪੜੇ ਸਿਲਾਈ ਕਰਦੇ ਸੀ। ਪਹਿਲਾਂ ਤਾਂ ਮੇਰੇ ਪਾਪਾ ਇੱਕ ਦਿਨ ਵਿੱਚ ਸਿਰਫ ਦੋ ਤੇ ਤਿੰਨ ਸੂਟ ਹੀ ਤਿਆਰ ਕਰ ਦਿੰਦੇ ਸੀ, ਪਰ ਜਦੋਂ ਤੋਂ ਮੈਂ ਬਾਰ੍ਹਵੀਂ ਕਲਾਸ ਦੇ ਪੇਪਰ ਦਿੱਤੇ ਸੀ, ਕਾਲਜ ਵਿੱਚ ਐਡਮਿਸ਼ਨ ਲਈ ਸੀ, ਉਦੋਂ ਤੋਂ ਮੇਰਾ ਖਰਚਾ ਜ਼ਿਆਦਾ ਹੋਣ ਲੱਗਿਆ ਸੀ। ਇਸ ਲਈ ਪਾਪਾ ਨੇ ਆਪਣੀ ਡਿਊਟੀ ਵੀ ਵਧਾ ਦਿੱਤੀ ਸੀ। ਮੈਂ ਉਹਨਾਂ ਦਾ ਇਕੱਲਾ ਕੇਰਾ ਮੁੰਡਾ ਸੀ। ਉਹਨਾਂ ਨੂੰ ਮੇਰੇ ਤੋਂ ਬਹੁਤ ਸਾਰੀਆਂ ਉਮੀਦਾਂ ਸੀ। ਮੈਂ ਵੀ ਚਾਹੁੰਦਾ ਸੀ ਮੈਂ ਆਪਣੇ ਪਾਪਾ ਦੀਆਂ ਸਾਰੀਆਂ ਉਮੀਦਾਂ ਤੇ ਖਰਾ ਉਤਰਾਂ। ਮੈਂ ਆਪਣੇ ਪਾਪਾ ਨੂੰ ਕਈ ਵਾਰ ਆਪਣੇ ਲਈ ਭੁੱਖੇ ਪੇਟ ਸੌਂਦੇ ਵੇਖਿਆ ਸੀ। ਮੇਰੇ ਮੰਮੀ ਪਾਪਾ ਦੋਵੇਂ ਹੀ ਚਾਹੁੰਦੇ ਸੀ ਕਿ ਮੈਂ ਸੀ ਐਸ ਸੀ ਦੀ ਪੜ੍ਹਾਈ ਕਰਾਂ ਤੇ ਆਪਣੇ ਮਾਪਿਓ ਦਾ ਸਿਰ ਗਰਵ ਨਾਲ ਉੱਚਾ ਕਰਾਂ। ਮੈਂ ਬਹੁਤ ਮਿਹਨਤ ਕਰ ਰਿਹਾ ਸੀ। ਮੈਂ ਵੀ ਚਾਹੁੰਦਾ ਸੀ ਕਿ ਮੈਂ ਟੋਪ ਕਰਾਂ। ਦੂਜੇ ਪਾਸੇ ਮੇਰੇ ਚਾਚਾ ਸਾਡੇ ਨਾਲੋਂ ਵਧੀਆ ਹਾਲ ਵਿੱਚ ਸੀ। ਉਹਦਾ ਆਪਣਾ ਘਰ ਸੀ, ਕੱਪੜਿਆਂ ਦਾ ਕਾਰੋਬਾਰ ਵੀ ਸੀ, ਪਰ ਮੇਰੇ ਪਾਪਾ ਆਰਥਿਕ ਰੂਪ ਤੋਂ ਬਿਲਕੁਲ ਕਮਜ਼ੋਰ ਸੀ। ਅਸੀਂ ਕਿਰਾਏ ਦੇ ਘਰ ਵਿੱਚ ਰਹਿੰਦੇ ਸੀ। ਮੰਮੀ ਲੋਕਾਂ ਦੇ ਕੱਪੜੇ ਸਿਉਂਦੀ ਸੀ ਤੇ ਮੈਂ ਵਿਹਲੇ ਟਾਈਮ ਵਿੱਚ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ ਸੀ, ਜੋ ਘਰੇ ਹੀ ਮੇਰੇ ਤੋਂ ਟਿਊਸ਼ਨ ਪੜ੍ਹਨ ਵਾਸਤੇ ਆਉਂਦੇ ਸੀ। ਅਸੀਂ ਤਿੰਨੇ ਸਖਤ ਮਿਹਨਤ ਕਰਦੇ ਸੀ, ਫਿਰ ਜਾ ਕੇ ਸਾਡੇ ਘਰ ਦਾ ਖਰਚਾ ਚੱਲਦਾ ਸੀ। ਮੈਂ ਸਰਕਾਰੀ ਸਕੂਲ ਵਿੱਚ ਬਾਰ੍ਹਵੀਂ ਕਲਾਸ ਵਿੱਚ ਬਹੁਤ ਚੰਗੇ ਨੰਬਰ ਨਾਲ ਪਾਸ ਕੀਤੀ। ਜਦੋਂ ਮੇਰੇ ਚਾਚੇ ਦੇ ਮੁੰਡੇ ਨੇ ਪ੍ਰਾਈਵੇਟ ਇੰਗਲਿਸ਼ ਮੀਡੀਅਮ ਸਕੂਲ ਵਿੱਚ ਬਾਰ੍ਹਵੀਂ ਦੇ ਪੇਪਰ ਦਿੱਤੇ ਸੀ ਤੇ ਹੁਣ ਉਹ ਇੰਟਰ ਵਿੱਚ ਸੀ। ਜਦੋਂ ਵੀ ਅਸੀਂ ਮਿਲਦੇ ਤਾਂ ਉਹ ਬਹੁਤ ਵੱਧ ਚੜ੍ਹ ਕੇ ਮੇਰੇ ਨਾਲ ਗੱਲਾਂ ਕਰਦਾ ਤੇ ਕਹਿੰਦਾ, ਮੈਂ ਤਾਂ ਡਿਪਟੀ ਕਮਿਸ਼ਨਰ ਲੱਗਾਂਗਾ। ਸਾਰੇ ਖਾਨਦਾਨ ਵਾਲੇ ਮੇਰੇ ਚਾਚੇ ਦੀ ਇੱਜ਼ਤ ਕਰਦੇ ਸੀ ਤੇ ਸਾਨੂੰ ਹਮੇਸ਼ਾ ਨੀਵੀਆਂ ਨਜ਼ਰਾਂ ਨਾਲ ਵੇਖਦੇ ਸੀ। ਇੱਕ ਵਾਰ ਅਸੀਂ ਇੱਕ ਵਿਆਹ ਤੇ ਗਏ, ਜਿੱਥੇ ਮੇਰਾ ਚਾਚਾ ਅਮੀਰ ਲੋਕਾਂ ਨਾਲ ਬਹਿ ਕੇ ਆਪਣੇ ਬਿਜ਼ਨਸ ਦੀਆਂ ਗੱਲਾਂ ਕਰ ਰਿਹਾ ਸੀ। ਮੇਰੇ ਪਾਪਾ ਵੀ ਉਸੇ ਜਗ੍ਹਾ ਤੇ ਜਾ ਕੇ ਬਹਿ ਗਏ। ਸਾਰੇ ਆਪਣੀਆਂ ਆਪਣੀਆਂ ਗੱਲਾਂ ਤੇ ਕਾਰਨਾਮੇ ਦੱਸ ਰਹੇ ਸੀ। ਕੋਈ ਕਹਿ ਰਿਹਾ ਸੀ ਉਸ ਮੰਡੀ ਤੇ ਸਬਜ਼ੀਆਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ, ਲੱਖਾਂ ਦਾ ਫਾਇਦਾ ਹੋਇਆ ਹੈ। ਕੋਈ ਕਹਿ ਰਿਹਾ ਸੀ ਮੈਂ ਆਪਣੀ ਨਵੀਂ ਨਵੀਂ ਫੀਡ ਫੈਕਟਰੀ ਲਾਈ ਹੈ ਤੇ ਰੱਬ ਦੀ ਕਿਰਪਾ ਨਾਲ ਬਹੁਤ ਫਾਇਦਾ ਹੋਇਆ ਹੈ, ਮੈਂ ਉਸ ਵਿੱਚੋਂ ਬਹੁਤ ਪ੍ਰੋਫਿਟ ਕਮਾਇਆ ਹੈ। ਮੇਰੇ ਚਾਚਾ ਵੀ ਇਹੀ ਗੱਲਾਂ ਕਰ ਰਹੇ ਸੀ। ਮੇਰੇ ਚਾਚੇ ਦੇ ਮੁੰਡੇ ਨੇ ਮੇਰੇ ਪਾਪਾ ਵੱਲ ਵੇਖਿਆ ਤੇ ਕਹਿਣ ਲੱਗਿਆ, ਤਾਇਆ ਅੱਜ ਕੱਲ੍ਹ ਤੁਸੀਂ ਕੀ ਕਰ ਰਹੇ ਹੋ? ਇਸ ਗੱਲ ਦਾ ਜਵਾਬ ਮੇਰੇ ਪਾਪਾ ਤੋਂ ਪਹਿਲਾਂ ਮੇਰੇ ਚਾਚੇ ਨੇ ਦੇ ਦਿੱਤਾ। ਉਹਨੇ ਕਿਹਾ, ਇਸ ਨੇ ਕੀ ਕਰਨਾ ਹੈ, ਉਹੀ ਦਰਜੀ ਦਾ ਕੰਮ ਕਰਦਾ ਹੈ। ਦੁਨੀਆ ਕਿੱਥੋਂ ਦੀ ਕਿੱਥੋਂ ਤੱਕ ਪਹੁੰਚ ਗਈ, ਪਰ ਇਹ ਉੱਥੇ ਦਾ ਉੱਥੇ ਹੀ ਹੈ। ਇਸ ਦੀ ਜ਼ਿੰਦਗੀ ਐਸੇ ਤਰ੍ਹਾਂ ਰੋ ਰੋ ਕੇ ਹੀ ਲੰਘੇਗੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦਾ ਕਿ ਗੁਰਤੇਜ ਨੇ ਇਸ ਨੂੰ ਆਪਣੀ ਕੁੜੀ ਦੇ ਵਿਆਹ ਤੇ ਸੱਦਿਆ ਹੀ ਕਿਉਂ ਹੈ। ਬੰਦੇ ਨੂੰ ਵੇਖਣਾ ਚਾਹੀਦਾ ਹੈ, ਜੇ ਕੋਈ ਰਿਸ਼ਤੇਦਾਰ ਗਰੀਬ ਹੈ ਤਾਂ ਉਸ ਨੂੰ ਨਾ ਬੁਲਾਵੇ, ਇਸ ਨੂੰ ਪਾਰਟੀ ਤੇ ਬੁਲਾਉਣ ਦੀ ਕੀ ਲੋੜ ਸੀ? ਹੁਣ ਮੈਂ ਲੋਕਾਂ ਨੂੰ ਕੀ ਦੱਸਾਂ ਮੇਰਾ ਭਰਾ ਦਰਜੀ ਹੈ, ਬਾਕੀ ਸਾਰਿਆਂ ਨੇ ਤਾਂ ਤਰੱਕੀ ਕਰ ਲਈ, ਪਤਾ ਨਹੀਂ ਗੁਰਤੇਜ ਨੇ ਇਸ ਨੂੰ ਕਿਉਂ ਬੁਲਾ ਲਿਆ। ਮੈਂ ਇਹ ਸਾਰੀਆਂ ਗੱਲਾਂ ਦੂਰ ਖੜਾ ਸੁਣ ਰਿਹਾ ਸੀ। ਮੇਰੇ ਚਾਚੇ ਦੀ ਇਹ ਗੱਲ ਸੁਣ ਕੇ ਮੈਨੂੰ ਮੇਰੇ ਚਾਚੇ ਤੇ ਬਹੁਤ ਗੁੱਸਾ ਆਇਆ। ਇੱਕ ਪਾਸੇ ਉਹਨਾਂ ਦਾ ਮੁੰਡਾ ਕੁਲਦੀਪ ਬੈਠਾ ਸੀ ਜੋ ਆਪਣੇ ਕਾਰਨਾਮੇ ਸੁਣਾ ਰਿਹਾ ਸੀ, ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਸੀ। ਦੂਜੇ ਪਾਸੇ ਮੇਰੇ ਚਾਚਾ ਜੋ ਮੇਰੇ ਪਾਪਾ ਦੀ ਬੇਇੱਜ਼ਤੀ ਕਰ ਰਿਹਾ ਸੀ, ਪਰ ਮੇਰੇ ਤੋਂ ਇਹ ਬਰਦਾਸ਼ਤ ਨਾ ਹੋਇਆ। ਮੈਂ ਉਸੇ ਵੇਲੇ ਚਾਚੇ ਦੇ ਕੋਲ ਗਿਆ। ਮੈਂ ਕਿਹਾ, ਚਾਚਾ ਜੀ, ਮਾਂ ਦੇ ਢਿੱਡ ਵਿੱਚੋਂ ਤਾਂ ਕੋਈ ਵੀ ਅਮੀਰ ਤੇ ਗਰੀਬ ਪੈਦਾ ਨਹੀਂ ਹੁੰਦਾ ਤੇ ਨਾ ਹੀ ਕੋਈ ਇਹ ਦੱਸ ਸਕਦਾ ਹੈ ਕਿ ਉਸ ਦੀ ਕਿਸਮਤ ਵਿੱਚ ਅੱਗੇ ਕੀ ਹੋਣ ਵਾਲਾ ਹੈ। ਹੋ ਸਕਦਾ ਹੈ ਕੱਲ੍ਹ ਨੂੰ ਮੇਰੇ ਪਾਪਾ ਤੁਹਾਡੇ ਤੋਂ ਜ਼ਿਆਦਾ ਅਮੀਰ ਹੋ ਜਾਣ ਤੇ ਤੁਸੀਂ ਮੇਰੇ ਪਾਪਾ ਨੂੰ ਆਪਣੀ ਪਾਰਟੀ ਵਿੱਚ ਬੁਲਾਉਣਾ ਆਪਣਾ ਮਾਣ ਸਮਝੋ। ਮੇਰੀ ਗੱਲ ਸੁਣ ਕੇ ਮੇਰਾ ਚਾਚਾ ਨਕਲੀ ਜਿਹਾ ਹਾਸਾ ਹੱਸਿਆ ਤੇ ਕਹਿਣ ਲੱਗਾ, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਉਸ ਦੇ ਕਹਿਣ ਦਾ ਮਤਲਬ ਸੀ, ਜਿਹੜੇ ਦਿਨ ਮੇਰਾ ਭਰਾ ਸਾਡੇ ਤੋਂ ਜ਼ਿਆਦਾ ਅਮੀਰ ਹੋ ਜਾਵੇਗਾ ਉਸ ਦਿਨ ਸੂਰਜ ਪੂਰਬ ਵਿੱਚੋਂ ਨਹੀਂ ਪੱਛਮ ਵਿੱਚੋਂ ਚੜ੍ਹੇਗਾ। ਫਿਰ ਉਹ ਮਜ਼ਾਕ ਨਾਲ ਹੱਸ ਪਿਆ ਤੇ ਕਹਿਣ ਲੱਗਿਆ, ਇਸ ਦੇ ਕੋਲ ਆਖਿਰ ਹੈ ਕੀ? ਨਾ ਤਾਂ ਪੜ੍ਹਾਈ ਹੈ, ਦਰਜੀ ਦੇ ਇਲਾਵਾ ਇਸ ਨੂੰ ਕੋਈ ਹੋਰ ਕੰਮ ਆਂਦਾ ਹੀ ਨਹੀਂ ਹੈ। ਮੈਂ ਇਸ ਤੋਂ ਚਾਰ ਸਾਲ ਛੋਟਾ ਹਾਂ, ਪਰ ਦੇਖ ਕਿੰਨਾ ਕਾਮਯਾਬ ਹਾਂ। ਤੂੰ ਆਪਣੇ ਪਿਓ ਦਾ ਜੋ ਇੰਨਾ ਪੱਖ ਲੈ ਰਿਹਾ ਹੈ, ਉਹ ਕਿਸ ਬਲਬੂਤੇ ਤੇ ਲੈ ਰਿਹਾ ਹੈ? ਪਿਛਲੇ ਬਾਈ ਸਾਲਾਂ ਤੋਂ ਤੇਰਾ ਪਿਓ ਦਰਜੀ ਹੈ, ਹੁਣ ਤੱਕ ਸਿਰਫ ਦਰਜੀ ਹੀ ਹੈ। ਕੀ ਕਰ ਲਿਆ ਇਸਨੇ? ਇਹ ਕੋਈ ਆਪਣਾ ਛੋਟਾ ਜਿਹਾ ਕਾਰੋਬਾਰ ਤੱਕ ਨਹੀਂ ਚਲਾ ਸਕਿਆ। ਮੈਂ ਕਿਹਾ, ਜ਼ਰੂਰੀ ਨਹੀਂ ਹੈ ਬਾਈ ਸਾਲਾਂ ਤੋਂ ਕਾਮਯਾਬੀ ਨਹੀਂ ਦੇਖੀ ਤਾਂ ਅੱਗੇ ਵੀ ਕਾਮਯਾਬੀ ਦੇਖਣ ਨੂੰ ਨਾ ਮਿਲੇ। ਮੇਰਾ ਚਾਚਾ ਕਹਿਣ ਲੱਗਿਆ, ਤੂੰ ਜੋ ਇੰਨਾ ਉੱਚਾ ਹੋ ਕੇ ਬੋਲ ਰਿਹਾ ਹੈ, ਆਖਿਰ ਕਿਸ ਉਮੀਦ ਤੇ ਬੋਲ ਰਿਹਾ ਹੈ? ਕਿ ਤੇਰੇ ਪਿਓ ਨੇ ਤੇਰੇ ਲਈ ਜਾਇਦਾਦ ਇਕੱਠੀ ਕਰ ਰੱਖੀ ਹੈ ਜਾਂ ਤੇਰੇ ਵਾਸਤੇ ਪੈਸੇ ਜੋੜ ਕੇ ਰੱਖੇ ਹਨ? ਮੈਂ ਕਿਹਾ, ਮੇਰੇ ਪਾਪਾ ਨੇ ਜੋ ਕੁਝ ਮੈਨੂੰ ਦਿੱਤਾ ਹੈ, ਮੈਂ ਇੱਕ ਦਿਨ ਲਿਆ ਕੇ ਤੁਹਾਨੂੰ ਜ਼ਰੂਰ ਦਿਖਾਵਾਂਗਾ ਤੇ ਤੁਹਾਨੂੰ ਦੱਸਾਂਗਾ ਮੇਰਾ ਪਿਓ ਕੀ ਸੀ ਤੇ ਕੀ ਹੈ। ਪਰ ਕਿਸੇ ਨੇ ਵੀ ਤੁਹਾਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਭਰੀ ਮਹਿਫਿਲ ਵਿੱਚ ਤੁਸੀਂ ਮੇਰੇ ਪਾਪਾ ਦੀ ਬੇਇੱਜ਼ਤੀ ਕਰੋ। ਇਹ ਸੁਣ ਕੇ ਮੇਰਾ ਚਾਚਾ ਖੜਾ ਹੋ ਗਿਆ ਤੇ ਕਹਿਣ ਲੱਗਾ, ਪਿਓ ਤਾਂ ਪਹਿਲਾਂ ਹੀ ਕਮੀਨਾ ਸੀ, ਪੁੱਤ ਵੀ ਬਦਤਮੀਜ਼ ਨਿਕਲਿਆ। ਮੇਰਾ ਦਿਲ ਬਹੁਤ ਦੁਖੀ ਹੋਇਆ। ਮੈਂ ਆਪਣੇ ਪਾਪਾ ਦਾ ਹੱਥ ਫੜਿਆ, ਆਪਣੀ ਮਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਲੈ ਕੇ ਪਾਰਟੀ ਵਿੱਚੋਂ ਬਾਹਰ ਨਿਕਲ ਆਇਆ। ਮੇਰੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਸੀ। ਮੇਰੇ ਪਾਪਾ ਨੇ ਅੱਖਾਂ ਵਿੱਚ ਪਾਣੀ ਭਰ ਕੇ ਮੈਨੂੰ ਕਿਹਾ, ਪੁੱਤ, ਇੱਕ ਤੂੰ ਹੀ ਹੈ ਜੋ ਇਹਨਾਂ ਦਾ ਮੂੰਹ ਤੋੜ ਜਵਾਬ ਦੇ ਸਕਦਾ ਹੈ, ਪਰ ਉਸ ਟਾਈਮ ਜਦੋਂ ਸਫਲਤਾ ਦੀ ਮੰਜ਼ਿਲ ਤੈਅ ਕਰ ਲਵੇਂਗਾ, ਮੈਂ ਆਪਣੀ ਜੀ ਜਾਨ ਲਾ ਦਿਆਂਗਾ। ਜੇ ਮੈਨੂੰ ਆਪਣੇ ਆਪ ਨੂੰ ਵੇਚਣਾ ਵੀ ਪਿਆ ਤਾਂ ਮੈਂ ਵੇਚ ਦਿਆਂਗਾ, ਪਰ ਮੈਂ ਚਾਹੁੰਦਾ ਤੂੰ ਸਫਲ ਹੋ ਕੇ ਦਿਖਾਵੇਂ। ਮੇਰੇ ਪਾਪਾ ਨੇ ਪਹਿਲੀ ਵਾਰ ਮੇਰੇ ਸਾਹਮਣੇ ਹੱਥ ਜੋੜ ਕੇ ਮੈਨੂੰ ਇਸ ਤਰ੍ਹਾਂ ਕਿਹਾ ਜਿਵੇਂ ਉਹ ਸਾਰੀ ਮਿਹਨਤ ਸਿਰਫ ਮੇਰੇ ਲਈ ਹੀ ਕਰ ਰਿਹਾ ਹੋਵੇ। ਮੈਂ ਉਸਦੇ ਦੋਵੇਂ ਹੱਥ ਫੜ ਲਏ, ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ, ਪਾਪਾ ਜੀ, ਮੈਂ ਵੀ ਆਪਣੀ ਪੂਰੀ ਮਿਹਨਤ, ਪੂਰੀ ਜੀ ਜਾਨ ਲਾ ਕੇ ਦਿਆਂਗਾ, ਪਰ ਤੁਹਾਨੂੰ ਕਦੇ ਕਿਸੇ ਦੇ ਸਾਹਮਣੇ ਝੁਕਣ ਨਹੀਂ ਦੇਵਾਂਗਾ। ਮੇਰੇ ਚਾਚੇ ਨੇ ਤਾਂ ਜਿਵੇਂ ਇਸ ਗੱਲ ਨੂੰ ਆਪਣੀ ਰੂਟੀਨ ਬਣਾ ਲਿਆ ਸੀ। ਜਿੱਥੇ ਵੀ ਮੇਰੇ ਪਾਪਾ ਉਸ ਨੂੰ ਦਿਸਦੇ, ਉਸ ਦੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੰਦਾ। ਜਿਨ੍ਹਾਂ ਦੇ ਘਰ ਅਸੀਂ ਕਿਰਾਏ ਤੇ ਬੈਠੇ ਸੀ, ਮੇਰੇ ਪਾਪਾ ਦੀ ਦਰਜੀ ਦੀ ਦੁਕਾਨ ਸੀ, ਉਹ ਮੇਰੇ ਚਾਚੇ ਦੇ ਕੋਈ ਜਾਣ ਪਛਾਣ ਵਾਲੇ ਨਿਕਲ ਆਏ। ਇੱਕ ਵਾਰ ਚਾਚਾ ਉਹਨਾਂ ਨੂੰ ਮਿਲਣ ਦੇ ਲਈ ਗਿਆ ਤਾਂ ਮੇਰੇ ਪਾਪਾ ਉੱਥੇ ਦੁਕਾਨ ਵਿੱਚ ਬੈਠੇ ਕੱਪੜੇ ਸਿਲਾਈ ਕਰ ਰਹੇ ਸੀ। ਜਦੋਂ ਉਹਨਾਂ ਨੇ ਮਕਾਨ ਮਾਲਕ ਦੇ ਕੋਲ ਚਾਚੇ ਨੂੰ ਬੈਠਾ ਵੇਖਿਆ ਤਾਂ ਓਨੇ ਚਿਰ ਨੂੰ ਮੈਂ ਵੀ ਉੱਥੇ ਪਹੁੰਚ ਗਿਆ। ਮੇਰੇ ਕੋਲ ਇੱਕ ਮੋਟਰਸਾਈਕਲ ਸੀ, ਉਹ ਵੀ ਇੱਕ ਪੁਰਾਣਾ ਜਿਹਾ ਮੋਟਰਸਾਈਕਲ, ਜਿਸ ਨਾਲ ਬਸ ਸਾਡਾ ਗੁਜ਼ਾਰਾ ਹੋ ਰਿਹਾ ਸੀ। ਮੈਂ ਵੀ ਅੰਦਰ ਗਿਆ ਕਿਉਂਕਿ ਉਸ ਘਰ ਦਾ ਚੌਕੀਦਾਰ ਮੈਨੂੰ ਪਛਾਣਦਾ ਸੀ। ਮੈਂ ਜਦੋਂ ਵੇਖਿਆ ਤਾਂ ਚਾਚਾ ਕਹਿ ਰਿਹਾ ਸੀ, ਇਹ ਦਰਜੀ ਹੈ, ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ, ਤੂੰ ਵੀ ਕਿਸ ਨੂੰ ਆਪਣੇ ਘਰ ਕਿਰਾਏ ਤੇ ਰੱਖ ਲਿਆ, ਇਹ ਤਾਂ ਤੇਰਾ ਘਰ ਉਜਾੜ ਕੇ ਰੱਖ ਦੇਵੇਗਾ। ਜਿਸ ਨੇ ਆਪਣੀ ਜ਼ਿੰਦਗੀ ਨੂੰ ਅੱਜ ਤੱਕ ਨਾ ਸਵਾਰਿਆ, ਕੋਈ ਤਰੱਕੀ ਨਹੀਂ ਕੀਤੀ, ਉਹ ਤੇਰੇ ਘਰ ਨੂੰ ਕੀ ਤਰੱਕੀ ਦੇਵੇਗਾ? ਇਸ ਗਰੀਬ ਦਾ ਕੀ ਪਤਾ ਹੈ ਤੇਰੇ ਘਰ ਵਿੱਚ ਕੋਈ ਚੋਰੀ ਕਰ ਲਵੇ। ਮਕਾਨ ਮਾਲਕ ਨੇ ਕਿਹਾ, ਪਿਛਲੇ ਦੋ ਸਾਲ ਤੋਂ ਇਹ ਸਾਡੇ ਘਰ ਵਿੱਚ ਕਿਰਾਏ ਤੇ ਰਹਿ ਰਿਹਾ ਹੈ, ਸਾਨੂੰ ਤਾਂ ਅੱਜ ਤੱਕ ਇਸ ਵੱਲੋਂ ਕੋਈ ਸ਼ਿਕਾਇਤ ਨਹੀਂ ਮਿਲੀ, ਕਦੇ ਸਾਡੇ ਘਰ ਕੋਈ ਚੀਜ਼ ਇੱਧਰ ਉੱਧਰ ਨਹੀਂ ਹੋਈ, ਬੜਾ ਇਮਾਨਦਾਰ ਬੰਦਾ ਹੈ। ਇਹ ਸੁਣ ਕੇ ਚਾਚਾ ਹੱਸਣ ਲੱਗਿਆ ਤੇ ਕਹਿਣ ਲੱਗਾ, ਅੱਜ ਕੱਲ੍ਹ ਦੇ ਦੌਰ ਵਿੱਚ ਇਮਾਨਦਾਰੀ ਦੀ ਕੀਮਤ ਸਿਰਫ ਚੰਦ ਸਿੱਕੇ ਹੀ ਮਿਲਦੀ ਹੈ। ਅਸੀਂ ਇਸ ਬੰਦੇ ਨੂੰ ਕਦੇ ਫਲਦੇ ਫੁੱਲਦੇ ਨਹੀਂ ਵੇਖਿਆ, ਇਹ ਭਲਾ ਤੁਹਾਡੇ ਘਰ ਨੂੰ ਕੀ ਵਾਧਾ ਦੇਵੇਗਾ? ਮੈਂ ਤਾਂ ਇਹ ਕਹਿਣਾ ਇਸ ਨੂੰ ਘਰੋਂ ਬਾਹਰ ਕੱਢ ਦਿਓ, ਮੈਂ ਇਸ ਦਾ ਸਕਾ ਭਰਾ ਹਾਂ। ਦੇਖ, ਮੈਂ ਅੱਜ ਤੇਰੇ ਨਾਲ ਤੇਰੇ ਬਰਾਬਰ ਸੋਫੇ ਤੇ ਬੈਠਾ ਤੇ ਇਸ ਦੀ ਔਕਾਤ ਉਹੀ ਹੈ ਜੋ ਪਹਿਲਾਂ ਸੀ। ਇਹ ਕਹਿ ਕੇ ਮੇਰਾ ਚਾਚਾ ਉੱਠ ਕੇ ਚਲਾ ਗਿਆ। ਮੇਰੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਸੇਠ ਨੂੰ ਕਿਹਾ, ਤੁਸੀਂ ਕੀ ਚਾਹੁੰਦੇ ਹੋ, ਮੇਰੇ ਪਾਪਾ ਇੱਥੇ ਰਹਿਣ ਜਾਂ ਮੈਂ ਇਹਨਾਂ ਨੂੰ ਲੈ ਕੇ ਜਾਵਾਂ? ਤਾਂ ਉਹ ਕਹਿਣ ਲੱਗਾ, ਨਹੀਂ ਬੇਟਾ, ਤੇਰੇ ਪਾਪਾ ਇੱਥੇ ਹੀ ਰਹਿਣਗੇ, ਮੈਨੂੰ ਨਹੀਂ ਪਤਾ ਉਹ ਇਸ ਦਾ ਭਰਾ ਹੈ, ਉਸ ਦਾ ਤਾਂ ਬਸ ਚੰਗਾ ਖਾਸਾ ਬਿਜ਼ਨਸ ਹੈ, ਪਰ ਤੇਰੇ ਪਾਪਾ ਜੀ। ਇਹ ਕਹਿ ਕੇ ਉਹ ਸੇਠ ਚੁੱਪ ਹੋ ਗਿਆ। ਮੈਂ ਵੀ ਕੋਈ ਜਵਾਬ ਨਾ ਦਿੱਤਾ। ਆ ਕੇ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਲੱਗ ਪਿਆ, ਪਰ ਮੇਰਾ ਦਿਮਾਗ ਬਿਲਕੁਲ ਸੁੰਨ ਹੋ ਚੁੱਕਿਆ ਸੀ। ਮੇਰਾ ਚਾਚਾ ਹਰ ਜਗ੍ਹਾ ਤੇ ਮੇਰੇ ਪਾਪਾ ਨੂੰ ਜਲੀਲ ਕਰਨ ਤੇ ਨੀਵਾਂ ਦਿਖਾਉਣ ਦੀ ਕੋਈ ਕਸਰ ਨਹੀਂ ਛੱਡਦਾ ਸੀ। ਮੇਰਾ ਕੋਈ ਵੱਸ ਨਹੀਂ ਚੱਲ ਰਿਹਾ ਸੀ, ਮੈਂ ਕਿਸ ਤਰੀਕੇ ਨਾਲ ਆਪਣੇ ਚਾਚੇ ਦਾ ਮੂੰਹ ਤੋੜ ਜਵਾਬ ਦੇਵਾਂ, ਪਰ ਗੱਲਾਂ ਵਿੱਚ ਜਵਾਬ ਦੇਣ ਦਾ ਮਤਲਬ ਖੁਦ ਹੀ ਜਲੀਲ ਹੋਣਾ ਸੀ, ਕਿਉਂਕਿ ਉਹ ਤਾਂ ਇਹੀ ਕਹਿੰਦਾ ਸੀ ਕਿ ਮੇਰੇ ਪਾਪਾ ਜੀ ਸਫਲ ਹੋ ਹੀ ਨਹੀਂ ਸਕਦੇ। ਮੇਰੇ ਪਾਪਾ ਜੀ ਰਾਤ ਭਰ ਜਾਗਦੇ ਰਹਿੰਦੇ, ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ। ਮੈਂ ਆਪਣੇ ਪੇਪਰਾਂ ਦੀ ਤਿਆਰੀ ਕਰ ਰਿਹਾ ਸੀ। ਕਮਰੇ ਵਿੱਚ ਬਹੁਤ ਗਰਮੀ ਸੀ।
ਲੱਗਦਾ ਸੀ ਜਿਵੇਂ ਪੱਖਾ ਚੱਲ ਹੀ ਨਹੀਂ ਰਿਹਾ। ਮੈਂ ਪਸੀਨੇ ਨਾਲ ਭਿੱਜਿਆ ਹੋਇਆ ਸੀ, ਇਸ ਲਈ ਜਿਵੇਂ ਹੀ ਵਿਹੜੇ ਵਿੱਚ ਆਇਆ ਤਾਂ ਦੇਖਿਆ ਪਾਪਾ ਜੀ ਆਪਣੇ ਮੰਜੇ ਤੇ ਬਹੁਤ ਪਰੇਸ਼ਾਨ ਬੈਠੇ ਹੋਏ ਸੀ। ਮੈਂ ਕਿਹਾ, ਪਾਪਾ ਜੀ ਤੁਸੀਂ ਅਜੇ ਤੱਕ ਸੋਏ ਨਹੀਂ, ਤੁਸੀਂ ਸਵੇਰੇ ਕੰਮ ਤੇ ਵੀ ਜਾਣਾ ਹੈ। ਤਾਂ ਪਾਪਾ ਕਹਿਣ ਲੱਗੇ, ਨਹੀਂ ਬੇਟਾ, ਮੈਨੂੰ ਨੀਂਦ ਨਹੀਂ ਆ ਰਹੀ। ਤੈਨੂੰ ਪਤਾ ਹੈ ਹੁਣ ਤਾਂ ਆਪਣਾ ਮਕਾਨ ਮਾਲਕ ਸੇਠ ਵੀ ਮੈਨੂੰ ਨੀਵੀਆਂ ਨਜ਼ਰਾਂ ਨਾਲ ਵੇਖਦਾ ਹੈ। ਪਤਾ ਨਹੀਂ ਤੇਰੇ ਚਾਚੇ ਨੇ ਮੇਰੇ ਬਾਰੇ ਉਸ ਨੂੰ ਕੀ ਕੀ ਕਿਹਾ, ਕੀ ਕੀ ਗੱਲਾਂ ਕੀਤੀਆਂ ਹਨ, ਪਤਾ ਨਹੀਂ ਉਹ ਮੇਰੇ ਪਿੱਛੇ ਕਿਉਂ ਪੈ ਗਿਆ। ਇਹ ਮੇਰਾ ਉਹੀ ਭਰਾ ਹੈ ਜਿਸ ਨੂੰ ਪੜ੍ਹਾਉਣ ਦੇ ਲਈ ਮੈਂ ਖੁਦ ਨਹੀਂ ਪੜ੍ਹਿਆ ਸੀ। ਮੈਨੂੰ ਅਜੇ ਵੀ ਉਹ ਦਿਨ ਯਾਦ ਹੈ ਜਦੋਂ ਮੇਰੇ ਪਿਓ ਨੇ ਸੱਤਵੀਂ ਕਲਾਸ ਤੋਂ ਬਾਅਦ ਮੇਰਾ ਸਕੂਲ ਛੁਡਾ ਦਿੱਤਾ ਸੀ। ਮੇਰਾ ਪਿਓ ਕਹਿੰਦਾ ਸੀ, ਮੇਰੇ ਨਾਲ ਦਰਜੀ ਦਾ ਕੰਮ ਕਰ ਤਾਂ ਕਿ ਤੇਰੇ ਛੋਟੇ ਭਰਾ ਨੂੰ ਚੰਗੇ ਸਕੂਲ ਵਿੱਚ ਪੜ੍ਹਾਇਆ ਜਾ ਸਕੇ। ਮੈਂ ਦਿਨ ਰਾਤ ਆਪਣੇ ਪਿਓ ਦੇ ਨਾਲ ਮਿਹਨਤ ਕੀਤੀ ਸੀ, ਮਜ਼ਦੂਰੀ ਕੀਤੀ ਸੀ, ਦਰਜੀ ਬਣਿਆ, ਲੋਕਾਂ ਦੇ ਕੱਪੜੇ ਸਿਲਾਈ ਕੀਤੇ ਤਾਂ ਕਿ ਮੇਰਾ ਭਰਾ ਚੰਗੇ ਸਕੂਲ ਵਿੱਚ ਪੜ੍ਹ ਸਕੇ। ਪਰ ਜਿਵੇਂ ਉਸਨੇ ਬਾਰ੍ਹਵੀਂ ਕਲਾਸ ਪਾਸ ਕੀਤੀ, ਉਸਨੇ ਬਾਪੂ ਜੀ ਤੋਂ ਪੈਸੇ ਮੰਗੇ, ਮੈਂ ਕੱਪੜਿਆਂ ਦਾ ਕਾਰੋਬਾਰ ਕਰਨਾ ਚਾਹੁੰਦਾ। ਬਾਪੂ ਜੀ ਨੇ ਉਸਨੂੰ ਉਹ ਪੈਸੇ ਦੇ ਦਿੱਤੇ। ਉਸਨੇ ਤਿੰਨ ਲੱਖ ਰੁਪਏ ਤੋਂ ਕੰਮ ਸ਼ੁਰੂ ਕੀਤਾ ਤੇ ਰੱਬ ਨੇ ਉਸਨੂੰ ਤਰੱਕੀ ਵੀ ਦਿੱਤੀ, ਕਿਉਂਕਿ ਉਹ ਪੜ੍ਹਿਆ ਲਿਖਿਆ ਸੀ ਤੇ ਫਿਰ ਉਸਨੂੰ ਕੱਪੜਿਆਂ ਦੇ ਕੰਮ ਦਾ ਥੋੜ੍ਹਾ ਬਹੁਤ ਤਜਰਬਾ ਵੀ ਸੀ, ਕਿਉਂਕਿ ਕਾਲਜ ਤੋਂ ਵਾਪਸ ਆ ਕੇ ਉਹ ਕੱਪੜਿਆਂ ਦੀ ਦੁਕਾਨ ਤੇ ਕੰਮ ਕਰਦਾ ਸੀ। ਉੱਥੇ ਉਸਨੇ ਇਹ ਸਭ ਸਿੱਖਿਆ ਸੀ। ਉਸਨੇ ਕੰਮ ਸ਼ੁਰੂ ਕਰ ਦਿੱਤਾ, ਪਰ ਜਿਵੇਂ ਮੇਰਾ ਵਿਆਹ ਹੋਇਆ ਉਸਨੇ ਵੀ ਵਿਆਹ ਦੀ ਜਿੱਦ ਕਰ ਲਈ ਤੇ ਕਹਿਣ ਲੱਗਾ, ਮੇਰਾ ਵੀ ਵਿਆਹ ਕਰ ਦਿਓ। ਬਾਪੂ ਜੀ ਨੇ ਬਸ ਇੱਕ ਸਾਲ ਤੋਂ ਬਾਅਦ ਉਸਦਾ ਵਿਆਹ ਕਰ ਦਿੱਤਾ। ਉਸਦੇ ਬੱਚੇ ਵੀ ਮੇਰੇ ਨਾਲ ਪਹਿਲਾਂ ਹੋ ਗਏ। ਤੂੰ ਮੇਰੇ ਵਿਆਹ ਦੇ ਚਾਰ ਸਾਲ ਬਾਅਦ ਹੋਇਆ ਸੀ, ਪਰ ਜਿਵੇਂ ਤੂੰ ਪੈਦਾ ਹੋਇਆ ਮੇਰੇ ਬਾਪੂ ਜੀ ਦੀ ਮੌਤ ਹੋ ਗਈ। ਜਦੋਂ ਮੈਂ ਆਪਣੇ ਭਰਾ ਨੂੰ ਯਾਦ ਦਵਾਇਆ ਕਿ ਤੂੰ ਮੇਰੇ ਹਿੱਸੇ ਦੇ ਪੈਸਿਆਂ ਵਿੱਚੋਂ ਇੱਕ ਲੱਖ ਲਿਆ ਸੀ, ਤੂੰ ਇਸ ਤਰ੍ਹਾਂ ਕਰ, ਇਹ ਘਰ ਮੈਨੂੰ ਦੇ ਦੇ, ਤਾਂ ਉਹ ਕਹਿਣ ਲੱਗਿਆ, ਨਹੀਂ, ਜਦੋਂ ਇਹ ਘਰ ਵਿਕੇਗਾ ਤਾਂ ਪੈਸੇ ਬਰਾਬਰ ਵੰਡ ਲਵਾਂਗੇ। ਮੈਂ ਉਸ ਨੂੰ ਬਹੁਤ ਸਮਝਾਇਆ ਸੀ, ਪਰ ਉਹ ਨਹੀਂ ਮੰਨਿਆ। ਮੈਨੂੰ ਤਾਂ ਪੜ੍ਹਨਾ ਲਿਖਣਾ ਆਉਂਦਾ ਨਹੀਂ ਸੀ, ਇਸ ਲਈ ਘਰ ਦਾ ਸਾਰਾ ਸੌਦਾ ਉਹਨੇ ਕੀਤਾ। ਮੈਨੂੰ ਸਿਰਫ ਚਾਰ ਲੱਖ ਰੁਪਏ ਦੇ ਕੇ ਕਹਿਣ ਲੱਗਿਆ, ਘਰ ਅੱਠ ਲੱਖ ਰੁਪਏ ਦਾ ਵਿਕ ਗਿਆ। ਹਾਲਾਂਕਿ ਮੈਨੂੰ ਲੱਗਦਾ ਸੀ ਕਿ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਆਪਣੇ ਭਰਾ ਦੀ ਗੱਲ ਤੇ ਯਕੀਨ ਕਰ ਲਿਆ। ਸ਼ਾਇਦ ਆਹੀ ਮੇਰੀ ਬੇਵਕੂਫੀ ਸੀ, ਸਭ ਤੋਂ ਵੱਡੀ ਮੂਰਖਤਾ ਸੀ। ਮੈਂ ਆਪਣੇ ਭਰਾ ਦੀ ਗੱਲ ਤੇ ਭਰੋਸਾ ਕੀਤਾ। ਮੈਨੂੰ ਬਾਅਦ ਵਿੱਚ ਮੇਰੇ ਬਹੁਤ ਦੋਸਤਾਂ ਨੇ ਦੱਸਿਆ ਕਿ ਤੇਰਾ ਘਰ ਪੂਰੇ ਪੰਦਰਾਂ ਲੱਖ ਦਾ ਵਿਕਿਆ, ਗਿਆਰਾਂ ਲੱਖ ਰੁਪਏ ਤੇਰੇ ਭਰਾ ਨੇ ਰੱਖ ਲਏ, ਉਸਨੇ ਤੇਰੇ ਨਾਲ ਬੇਈਮਾਨੀ ਕੀਤੀ ਹੈ। ਪਰ ਮੈਂ ਕਿਹਾ, ਕੋਈ ਗੱਲ ਨਹੀਂ, ਮੇਰਾ ਹੀ ਭਰਾ ਹੈ, ਉਹ ਖੁਸ਼ਹਾਲ ਜ਼ਿੰਦਗੀ ਗੁਜ਼ਾਰੇਗਾ ਤਾਂ ਮੈਨੂੰ ਵੀ ਖੁਸ਼ੀ ਹੋਵੇਗੀ। ਪਰ ਮੈਂ ਨਹੀਂ ਜਾਣਦਾ ਸੀ ਇਮਾਨਦਾਰੀ ਦੀ ਕੀਮਤ ਸੱਚਮੁੱਚ ਕੁਝ ਸਿੱਕੇ ਹੀ ਹੁੰਦੀ ਹੈ। ਉਹ ਸੱਚ ਕਹਿੰਦਾ ਹੈ, ਇਮਾਨਦਾਰੀ ਦੀ ਕੀਮਤ ਬਸ ਸਿੱਕੇ ਹੀ ਰਹਿ ਗਈ ਹੈ। ਇਹ ਕਹਿੰਦੇ ਹੋਏ ਮੇਰੇ ਪਾਪਾ ਰੋਣ ਲੱਗ ਪਏ। ਪਹਿਲੀ ਵਾਰ ਮੈਂ ਆਪਣੇ ਪਾਪਾ ਨੂੰ ਇਸ ਤਰ੍ਹਾਂ ਉੱਚੀ ਉੱਚੀ ਰੋਂਦੇ ਵੇਖਿਆ ਸੀ, ਤਾਂ ਦਿਲ ਵਿੱਚ ਫੈਸਲਾ ਕਰ ਲਿਆ ਕਿ ਚਾਚੇ ਨੂੰ ਮੂੰਹ ਤੋੜ ਜਵਾਬ ਜ਼ਰੂਰ ਦੇਵਾਂਗਾ। ਮੈਂ ਦਿਨ ਰਾਤ ਇੱਕ ਕਰ ਦਿੱਤਾ, ਆਪਣੀ ਨੀਂਦ ਹਰਾਮ ਕਰ ਦਿੱਤੀ। ਮੈਂ ਬਾਰ੍ਹਵੀਂ ਕਲਾਸ ਪੂਰੇ ਪੰਜਾਬ ਵਿੱਚੋਂ ਟੌਪ ਤੇ ਪਾਸ ਕੀਤੀ। ਉਸ ਟਾਈਮ ਮੇਰੇ ਪਾਪਾ ਦੇ ਚਿਹਰੇ ਤੇ ਖੁਸ਼ੀ ਦੇਖ ਕੇ ਮੈਨੂੰ ਲੱਗਿਆ ਜਿਵੇਂ ਮੇਰੀ ਮਿਹਨਤ ਦਾ ਫਲ ਮੈਨੂੰ ਮਿਲ ਗਿਆ। ਮੇਰੇ ਦਿਨ ਰਾਤ ਦੀ ਮਿਹਨਤ ਮੇਰੇ ਪਾਪਾ ਦੇ ਚਿਹਰੇ ਤੇ ਆਈ ਹੋਈ ਮੁਸਕਾਨ ਨਾਲ ਪੂਰੀ ਹੋ ਚੁੱਕੀ ਸੀ।
ਮੇਰੇ ਪਾਪਾ ਨੇ ਮੈਨੂੰ ਸੀਨੇ ਨਾਲ ਲਾ ਕੇ ਮੇਰਾ ਮੱਥਾ ਚੁੰਮਿਆ ਤੇ ਕਹਿਣ ਲੱਗੇ, ਰੱਬ ਤੈਨੂੰ ਬਹੁਤ ਕਾਮਯਾਬ ਕਰੇਗਾ, ਮੇਰਾ ਆਸ਼ੀਰਵਾਦ ਹਮੇਸ਼ਾ ਤੇਰੇ ਨਾਲ ਹੈ। ਤੂੰ ਦੇਖ ਲੈਣਾ, ਰੱਬ ਤੈਨੂੰ ਇੱਕ ਦਿਨ ਇੰਨਾ ਦੇਵੇਗਾ, ਤੇਰੇ ਤੋਂ ਸੰਭਾਲਿਆ ਵੀ ਨਹੀਂ ਜਾਵੇਗਾ। ਮੈਂ ਕਿਹਾ, ਪਰ ਰੱਬ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦੇਵੇ, ਮੈਨੂੰ ਤੁਹਾਡੀਆਂ ਉਮੀਦਾਂ ਤੇ ਪੂਰਾ ਉਤਾਰੇ। ਮੇਰੇ ਪਾਪਾ ਨੇ ਕਿਹਾ, ਜੇਕਰ ਰੱਬ ਨੇ ਚਾਹਿਆ ਤਾਂ ਜ਼ਰੂਰ ਮੈਨੂੰ ਚੰਗੇ ਦਿਨ ਵੀ ਦਿਖਾਏਗਾ। ਮੈਂ ਹਰ ਪਰੇਸ਼ਾਨੀ ਨੂੰ ਉਹਦਾ ਨਾਮ ਲੈ ਕੇ ਗੁਜ਼ਾਰਿਆ ਤੇ ਰੱਬ ਆਪਣੇ ਸੇਵਕਾਂ ਨੂੰ ਕਦੇ ਪਰੇਸ਼ਾਨ ਨਹੀਂ ਕਰਦਾ। ਮੇਰੇ ਪਾਪਾ ਜੀ ਅਕਸਰ ਗੁਰਦੁਆਰੇ ਜਾਂਦੇ ਸੀ। ਮੇਰੀ ਮਾਂ ਵੀ ਬਹੁਤ ਪਾਠ ਕਰਦੀ ਸੀ। ਮੈਂ ਵੀ ਹਰ ਰੋਜ਼ ਗੁਰਦੁਆਰੇ ਜਾਂਦਾ ਸੀ, ਕਿਉਂਕਿ ਮੈਂ ਆਪਣੇ ਮਾਂ-ਪਿਓ ਤੋਂ ਇਹੀ ਸਿੱਖਿਆ ਸੀ। ਬਚਪਨ ਤੋਂ ਹੀ ਮੈਨੂੰ ਇਸ ਗੱਲ ਤੇ ਵਿਸ਼ਵਾਸ ਸੀ ਕਿ ਮੈਂ ਇੱਕ ਦਿਨ ਕਾਮਯਾਬ ਜ਼ਰੂਰ ਹੋਵਾਂਗਾ, ਕਿਉਂਕਿ ਮੈਂ ਆਪਣੇ ਪਿਓ ਨੂੰ ਹਮੇਸ਼ਾ ਰੱਬ ਦਾ ਧੰਨਵਾਦ ਕਰਦੇ ਹੀ ਵੇਖਿਆ ਸੀ। ਕਦੇ-ਕਦੇ ਤਾਂ ਇਹੋ ਜਿਹਾ ਸਮਾਂ ਵੀ ਆਉਂਦਾ ਸੀ, ਮਾਂ ਇੱਕ ਰੋਟੀ ਬਣਾਉਂਦੀ, ਆਪਣੇ ਹੱਥਾਂ ਨਾਲ ਮੈਨੂੰ ਖਵਾਉਂਦੀ। ਮੈਂ ਉਦੋਂ ਬਹੁਤ ਛੋਟਾ ਸੀ, ਇਸ ਲਈ ਇਸ ਗੱਲ ਤੋਂ ਅਣਜਾਣ ਸੀ। ਮੇਰੇ ਮਾਪਿਓ ਮੈਨੂੰ ਰੋਟੀ ਖਵਾਉਣ ਦੇ ਲਈ ਖੁਦ ਭੁੱਖੇ ਰਹਿੰਦੇ ਹਨ। ਮੈਨੂੰ ਖਾਣਾ ਖਵਾਉਣ ਲਈ ਮੇਰੇ ਪਾਪਾ ਕਹਿੰਦੇ, ਰੱਬ ਦਾ ਸ਼ੁਕਰ ਹੈ ਮੇਰੇ ਪੁੱਤ ਨੇ ਢਿੱਡ ਭਰ ਕੇ ਖਾ ਲਿਆ। ਇੱਕ ਮੇਰੇ ਪਾਪਾ ਦਾ ਦੋਸਤ ਫਲਾਂ ਦਾ ਕੰਮ ਕਰਦਾ ਸੀ। ਉਹ ਮੇਰੇ ਪਾਪਾ ਜੀ ਨੂੰ ਕਦੇ-ਕਦੇ ਫਲ ਦੇ ਦਿੰਦਾ ਸੀ। ਮੇਰੇ ਪਾਪਾ ਜੀ ਸਭ ਤੋਂ ਪਹਿਲਾਂ ਉਹ ਫਲ ਆਪਣੇ ਹੱਥਾਂ ਨਾਲ ਕੱਟ ਕੇ ਮੈਨੂੰ ਖਵਾਉਂਦੇ, ਫਿਰ ਮੰਮੀ ਨੂੰ ਦਿੰਦੇ। ਮੇਰੀ ਮੰਮੀ ਕਹਿੰਦੀ, ਤੁਸੀਂ ਵੀ ਖਾ ਲਿਓ, ਪਰ ਮੇਰੇ ਪਾਪਾ ਕਹਿੰਦੇ, ਤੁਸੀਂ ਖਾ ਲੈਂਦੇ ਹੋ, ਮੇਰਾ ਢਿੱਡ ਭਰ ਜਾਂਦਾ ਹੈ। ਮੇਰੇ ਪਾਪਾ ਬਹੁਤ ਚੰਗੇ ਸੀ। ਅੱਜ ਤੱਕ ਮੈਂ ਆਪਣੇ ਪਿਓ ਨੂੰ ਆਪਣੀ ਮਾਂ ਤੇ ਗੁੱਸਾ ਕਰਦੇ ਹੋਏ ਕਦੇ ਨਹੀਂ ਵੇਖਿਆ, ਕਦੇ ਗੁੱਸੇ ਨਾਲ ਉੱਚੀ ਆਵਾਜ਼ ਵਿੱਚ ਬੋਲਦੇ ਵੀ ਨਹੀਂ ਦੇਖਿਆ ਸੀ। ਦੂਜੇ ਬੰਦਿਆਂ ਦੀ ਤਰ੍ਹਾਂ ਆਪਣੀ ਘਰਵਾਲੀ ਤੇ ਬੱਚਿਆਂ ਦੇ ਨਾਲ ਗਾਲੀ ਗਲੋਚ ਕਰਦੇ ਹੋਏ ਵੀ ਨਹੀਂ ਵੇਖਿਆ ਸੀ। ਮੈਂ ਇਸ ਮਾਮਲੇ ਵਿੱਚ ਬਹੁਤ ਕਿਸਮਤ ਵਾਲਾ ਸੀ ਕਿ ਮੇਰੇ ਮਾਪਿਓ ਬਹੁਤ ਚੰਗੇ ਸੀ। ਮੇਰੀ ਮਾਂ ਅਕਸਰ ਮੈਨੂੰ ਕਹਿੰਦੀ ਸੀ, ਤੇਰੇ ਪਾਪਾ ਦੀ ਆਦਤ ਇੰਨੀ ਚੰਗੀ ਹੈ, ਗਰੀਬੀ ਦੇ ਬਾਅਦ ਵੀ ਮੈਨੂੰ ਕਦੇ ਕੋਈ ਦੁੱਖ ਨਹੀਂ ਦਿੱਤਾ। ਜਿਵੇਂ ਗਰੀਬੀ ਤੋਂ ਤੰਗ ਆ ਕੇ ਬਹੁਤ ਸਾਰੇ ਬੰਦੇ ਆਪਣੀ ਘਰਵਾਲੀਆਂ ਜਾਂ ਬੱਚਿਆਂ ਨੂੰ ਮਾਰਦੇ ਹਨ, ਕਹਿੰਦੇ ਹਨ ਮੈਂ ਕਿੱਥੋਂ ਲਿਆ ਕੇ ਦਿਆਂ, ਪਰ ਤੇਰੇ ਪਾਪਾ ਨੇ ਕਦੇ ਵੀ ਇਸ ਤਰ੍ਹਾਂ ਨਹੀਂ ਕੀਤਾ ਸੀ। ਉਹ ਖੁਦ ਭੁੱਖਾ ਸੋ ਜਾਂਦਾ ਸੀ, ਪਰ ਮੈਨੂੰ ਤੇ ਤੈਨੂੰ ਖਾਣਾ ਜ਼ਰੂਰ ਖਵਾਉਂਦਾ ਸੀ। ਨਾ ਕਦੇ ਮੈਨੂੰ ਭੁੱਖਾ ਸੌਣ ਦਿੱਤਾ, ਨਾ ਕਦੇ ਤੈਨੂੰ। ਇਹ ਅਲੱਗ ਗੱਲ ਹੈ ਕਿ ਮੈਂ ਖੁਦ ਤੇਰੀ ਖਾਤਰ ਆਪਣੀ ਇੱਛਾ ਨੂੰ ਦਬਾ ਦਿੰਦੀ ਹਾਂ, ਪਰ ਮੈਂ ਕਹਿੰਦੀ ਹਾਂ ਮੈਂ ਆਪਣੇ ਪਤੀ ਦੇ ਮਾਮਲੇ ਵਿੱਚ ਬਹੁਤ ਕਿਸਮਤ ਵਾਲੀ ਹਾਂ। ਬੜੀ ਇੱਜ਼ਤ ਤੇ ਪਿਆਰ ਨਾਲ ਤੇਰੇ ਪਾਪਾ ਨੇ ਮੈਨੂੰ ਰੱਖਿਆ। ਇਸ ਗਰੀਬੀ ਵਿੱਚ ਮੈਂ ਸਕੂਨ ਨਾਲ ਜੀ ਰਹੀ ਹਾਂ। ਸਹੂਲਤਾਂ ਨਹੀਂ ਹਨ, ਪਰ ਸਕੂਨ ਬਹੁਤ ਹੈ ਤੇ ਅੱਜ ਕੱਲ੍ਹ ਇਸ ਸਕੂਨ ਦੀ ਖਾਤਰ ਲੋਕ ਪਤਾ ਨਹੀਂ ਕੀ ਕੀ ਕਰਦੇ ਹਨ। ਮੈਨੂੰ ਆਪਣੇ ਮਾਪਿਓ ਨਾਲ ਬਹੁਤ ਪਿਆਰ ਸੀ। ਮੈਂ ਜਦੋਂ ਯੂਨੀਵਰਸਿਟੀ ਵਿੱਚ ਐਡਮਿਸ਼ਨ ਲਿਆ ਤਾਂ ਸਕਾਲਰਸ਼ਿਪ ਤੇ ਮੈਨੂੰ ਅੱਧੀ ਤੋਂ ਘੱਟ ਫੀਸ ਜਮ੍ਹਾਂ ਕਰਾਉਣੀ ਪਈ। ਮੇਰੀ ਕੋਸ਼ਿਸ਼ ਸੀ ਮੇਰੀ ਪੂਰੀ ਫੀਸ ਹੀ ਮਾਫ ਹੋ ਜਾਵੇ। ਫਿਰ ਮੈਂ ਟਿਊਸ਼ਨ ਪੜ੍ਹਾ ਰਿਹਾ ਸੀ। ਹੁਣ ਮੈਂ ਵੱਡੀਆਂ ਯਾਨੀ ਕਿ ਦਸਵੀਂ ਬਾਰ੍ਹਵੀਂ ਦੇ ਕਲਾਸ ਦੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਸੀ। ਮੇਰੇ ਕੋਲ ਬੱਚੇ ਬਹੁਤ ਜ਼ਿਆਦਾ ਆਉਣ ਲੱਗੇ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਪੜ੍ਹਾਉਂਦਾ ਸੀ। ਇਸ ਲਈ ਮੇਰੇ ਘਰ ਦਾ ਵਿਹੜਾ ਸਾਰੇ ਬੱਚਿਆਂ ਦੇ ਨਾਲ ਭਰਿਆ ਹੁੰਦਾ ਸੀ। ਬੱਚਿਆਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਮੈਨੂੰ ਚਾਰ ਤੋਂ ਪੰਜ ਘੰਟੇ ਲੱਗ ਜਾਂਦੇ। ਫਿਰ ਅਸੀਂ ਸਾਰੇ ਰਾਤ ਦਾ ਖਾਣਾ ਮਿਲ ਕੇ ਖਾਂਦੇ। ਹੁਣ ਮੈਂ ਹਜ਼ਾਰਾਂ ਦੇ ਹਿਸਾਬ ਨਾਲ ਫੀਸ ਲੈਣ ਲੱਗਿਆ, ਇਸ ਲਈ ਮੈਨੂੰ ਜਿੰਨੀ ਫੀਸ ਚਾਹੀਦੀ ਸੀ ਕੋਈ ਚਿੰਤਾ ਨਹੀਂ ਸੀ। ਸਮਾਂ ਇਸੇ ਤਰ੍ਹਾਂ ਹੀ ਲੰਘਣ ਲੱਗਿਆ। ਇੱਕ ਵਾਰ ਚਾਚਾ ਜੀ ਸਾਡੇ ਘਰ ਆਏ। ਸਾਡੇ ਲਈ ਇਹ ਬੜੀ ਹੈਰਾਨੀ ਦੀ ਗੱਲ ਸੀ, ਕਿਉਂਕਿ ਉਹ ਸਾਡੇ ਘਰ ਕਦੇ ਨਹੀਂ ਆਏ ਸੀ।
ਦਰਵਾਜ਼ਾ ਖੜਕਾਇਆ ਤਾਂ ਮੇਰੀ ਚਾਚੀ ਵੀ ਨਾਲ ਸੀ, ਉਹਦਾ ਮੁੰਡਾ ਵੀ ਸੀ। ਮੇਰੀ ਮਾਂ ਨੇ ਦਰਵਾਜ਼ਾ ਖੋਲ੍ਹਿਆ। ਪਹਿਲਾਂ ਤਾਂ ਮੰਮੀ ਹੈਰਾਨ ਰਹਿ ਗਈ, ਪਰ ਫੇਰ ਪਿੱਛੇ ਹਟ ਗਈ। ਮੰਮੀ ਨੇ ਸਾਫ਼ ਸੁਥਰੀ ਚਾਦਰ ਮੰਜੇ ਤੇ ਵਿਛਾ ਦਿੱਤੀ। ਫਿਰ ਵੀ ਮੇਰੇ ਚਾਚਾ ਤੇ ਚਾਚੀ ਬੜੇ ਨਖਰੇ ਨਾਲ ਬੈਠੇ ਸੀ, ਜਿਵੇਂ ਕਿ ਪਤਾ ਨਹੀਂ ਕਿੱਥੇ ਦੇ ਰਈਸਜ਼ਾਦੇ ਹੋਣ। ਮੈਂ ਸਿਰਫ ਚਾਚਾ ਚਾਚੀ ਨੂੰ ਸਤਿ ਸ੍ਰੀ ਅਕਾਲ ਕਿਹਾ, ਇਸ ਦੇ ਇਲਾਵਾ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਮੇਰੇ ਪਾਪਾ ਤੇ ਮੰਮੀ ਕਹਿਣ ਲੱਗੇ, ਜਾਓ ਚਾਹ ਬਣਾਓ। ਫਿਰ ਮੈਨੂੰ ਕਹਿਣ ਲੱਗੇ, ਜਾਓ ਬੇਟਾ ਬਾਜ਼ਾਰ ਵਿੱਚੋਂ ਸਮੋਸੇ ਲੈ ਕੇ ਆਓ, ਤੇਰੇ ਚਾਚਾ ਤੇ ਤੇਰੀ ਚਾਚੀ ਆਏ ਹਨ, ਨਾਲ ਉਹਨਾਂ ਦਾ ਬੇਟਾ ਕੁਲਦੀਪ ਵੀ ਆਇਆ ਹੈ। ਮੈਂ ਬਾਜ਼ਾਰ ਚਲਾ ਗਿਆ। ਮੇਰੀ ਜੇਬ ਵਿੱਚ ਪੈਸੇ ਸੀ। ਮੈਂ ਬੇਕਰੀ ਦੀ ਦੁਕਾਨ ਤੋਂ ਸਮੋਸੇ ਤੇ ਬਿਸਕੁਟ ਲਏ ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਸਾਡੇ ਕੋਲ ਕੁਝ ਨਹੀਂ ਹੈ। ਮੇਰੀ ਮਾਂ ਨੇ ਟੇਬਲ ਤੇ ਚਾਹ ਵਗੈਰਾ ਰੱਖੀ। ਫਿਰ ਚਾਚੀ ਨੇ ਮਠਿਆਈ ਦਾ ਡੱਬਾ ਖੋਲ੍ਹਿਆ ਤੇ ਕਹਿਣ ਲੱਗੀ, ਭਾਈ ਸਾਹਿਬ ਮੂੰਹ ਮਿੱਠਾ ਕਰੋ, ਮੇਰੇ ਬੇਟੇ ਨੇ ਬੀਏ ਪਾਸ ਕੀਤੀ ਹੈ। ਇਹ ਸੁਣ ਕੇ ਮੇਰੇ ਪਾਪਾ ਕਹਿਣ ਲੱਗੇ, ਇਸ ਦਾ ਤਾਂ ਸੀ ਐਸ ਸੀ ਦਾ ਸ਼ੌਂਕ ਸੀ। ਇਹ ਸੁਣ ਕੇ ਚਾਚੀ ਨੇ ਨਜ਼ਰਾਂ ਝੁਕਾ ਲਈਆਂ ਤੇ ਚਾਚਾ ਕਹਿਣ ਲੱਗਿਆ, ਉਹ ਪੜ੍ਹਾਈ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਵੈਸੇ ਵੀ ਮੇਰੇ ਮੁੰਡੇ ਨੇ ਕਾਰੋਬਾਰ ਤਾਂ ਕਰਨਾ ਹੈ, ਰੱਬ ਦੀ ਕਿਰਪਾ ਨਾਲ ਜੋ ਮੇਰੇ ਮੁੰਡੇ ਨੇ ਕੀਤਾ ਹੈ, ਦੂਜਿਆਂ ਦੇ ਬੱਚੇ ਤਾਂ ਇਸ ਦੇ ਕਾਬਲ ਵੀ ਨਹੀਂ ਹਨ ਇਹ ਕਰ ਸਕਣ। ਮਠਿਆਈ ਦੇ ਬਹਾਨੇ ਉਹ ਸ਼ਾਇਦ ਸਾਨੂੰ ਜਤਾਉਣ ਆਏ ਸੀ ਕਿ ਉਹਨਾਂ ਦੇ ਮੁੰਡੇ ਨੇ ਬੀਏ ਕਰ ਲਈ ਹੈ। ਮੈਂ ਹੈਰਾਨ ਸੀ, ਕੱਲ੍ਹ ਤੱਕ ਤਾਂ ਇਹ ਕਹਿੰਦਾ ਸੀ ਉਹ ਸੀ ਐਸ ਸੀ ਦਾ ਪੇਪਰ ਦੇਵੇਗਾ, ਡਿਪਟੀ ਕਮਿਸ਼ਨਰ ਬਣੇਗਾ, ਸ਼ਾਇਦ ਇਸ ਦਾ ਰਿਜ਼ਲਟ ਇੰਨਾ ਚੰਗਾ ਨਹੀਂ ਆਇਆ ਹੋਣਾ। ਮੈਂ ਕੁਲਦੀਪ ਤੋਂ ਉਸ ਦਾ ਰੋਲ ਨੰਬਰ ਪੁੱਛਿਆ ਤਾਂ ਉਸਨੇ ਦੱਸਿਆ ਨਹੀਂ। ਫਿਰ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਪਤਾ ਲਗਵਾਇਆ ਕਿ ਉਸਨੇ ਤਾਂ ਬੀਏ ਹੀ ਬਹੁਤ ਮੁਸ਼ਕਲ ਦੇ ਨਾਲ ਕਲੀਅਰ ਕੀਤੀ ਸੀ। ਮੇਰਾ ਚਾਚਾ ਤਾਂ ਐਵੇਂ ਹੀ ਉਛਲ ਰਿਹਾ ਸੀ, ਹਵਾ ਵਿੱਚ ਤੀਰ ਛੱਡ ਰਿਹਾ ਸੀ, ਜਿਵੇਂ ਪਤਾ ਨਹੀਂ ਉਹਨਾਂ ਦੇ ਮੁੰਡੇ ਨੇ ਟੋਪ ਕੀਤਾ ਹੋਵੇ। ਸਾਨੂੰ ਇਸ ਗੱਲ ਦੀ ਕੋਈ ਖਾਸ ਪਰਵਾਹ ਨਹੀਂ ਸੀ। ਫਿਰ ਮੈਨੂੰ ਇਹ ਸੁਣਨ ਨੂੰ ਮਿਲਿਆ ਕੁਲਦੀਪ ਦੀ ਇੱਕ ਛੋਟੀ ਜਿਹੀ ਕੰਪਨੀ ਵਿੱਚ ਜੋਬ ਲੱਗ ਗਈ ਹੈ। ਮੇਰੇ ਚਾਚੇ ਨੇ ਇੱਕ ਬਹੁਤ ਵੱਡੀ ਪਾਰਟੀ ਰੱਖੀ, ਸਾਰਿਆਂ ਨੂੰ ਘਰੇ ਪਾਰਟੀ ਤੇ ਬੁਲਾਇਆ। ਮੇਰੇ ਬੇਟੇ ਦੀ ਬਹੁਤ ਚੰਗੀ ਕੰਪਨੀ ਵਿੱਚ ਨੌਕਰੀ ਲੱਗ ਗਈ ਹੈ, ਇਸ ਲਈ ਸਾਰੇ ਉਸ ਪਾਰਟੀ ਦੇ ਲਈ ਤਿਆਰ ਹੋ ਕੇ ਗਏ, ਪਰ ਸਾਡੇ ਘਰੋਂ ਕੋਈ ਨਹੀਂ ਗਿਆ। ਹਾਲਾਂਕਿ ਮੇਰੇ ਚਾਚੇ ਦਾ ਬਸ ਇੱਕ ਹੀ ਭਰਾ ਸੀ, ਉਹ ਵੀ ਮੇਰਾ ਪਿਓ, ਪਰ ਉਸਨੇ ਮੇਰੇ ਪਾਪਾ ਨੂੰ ਨਾ ਬੁਲਾਇਆ। ਸਾਡੇ ਮੁਹੱਲੇ ਵਿੱਚ ਕਈ ਲੋਕ ਗਏ, ਸਾਰਿਆਂ ਨੇ ਸਾਡਾ ਦਰਵਾਜ਼ਾ ਵੀ ਖੜਕਾਇਆ ਤੇ ਪਾਪਾ ਤੋਂ ਪੁੱਛਿਆ ਕਿ ਤੁਸੀਂ ਨਹੀਂ ਜਾ ਰਹੇ ਹੋ, ਤੁਹਾਡਾ ਤਾਂ ਭਤੀਜੇ ਨੂੰ ਨੌਕਰੀ ਮਿਲੀ ਹੈ, ਖੁਸ਼ੀ ਵਿੱਚ ਉਹਨਾਂ ਨੇ ਪਾਰਟੀ ਰੱਖੀ ਹੈ, ਤੁਹਾਨੂੰ ਨਹੀਂ ਬੁਲਾਇਆ। ਤਾਂ ਮੇਰੇ ਪਾਪਾ ਨੇ ਕਿਹਾ, ਨਹੀਂ, ਸ਼ਾਇਦ ਮੈਂ ਆਪਣੇ ਭਰਾ ਦੀ ਹੈਸੀਅਤ ਦੇ ਬਰਾਬਰ ਦਾ ਨਹੀਂ ਹਾਂ, ਉਹ ਆਪਣੀ ਹੈਸੀਅਤ ਦੇ ਲੋਕਾਂ ਨੂੰ ਹੀ ਬੁਲਾਉਂਦਾ ਹੈ। ਕਈ ਲੋਕਾਂ ਨੇ ਮੇਰੇ ਪਾਪਾ ਨੂੰ ਮਜ਼ਾਕ ਵੀ ਕੀਤੇ, ਪਰ ਕਈ ਇੱਦਾਂ ਦੇ ਵੀ ਸੀ ਜਿਨ੍ਹਾਂ ਨੇ ਇਸ ਗੱਲ ਤੇ ਅਫਸੋਸ ਤੇ ਦੁੱਖ ਜਤਾਇਆ, ਵੱਡੇ ਭਰਾ ਨੂੰ ਬੁਲਾ ਲੈਣ ਨਾਲ ਕਿਹੜਾ ਇੱਜ਼ਤ ਘੱਟ ਜਾਣੀ ਸੀ। ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਸੁਣਨ ਵਿੱਚ ਆਇਆ ਸੀ ਬਹੁਤ ਵੱਡੇ ਪੈਲਸ ਵਿੱਚ ਚਾਚੇ ਨੇ ਪਾਰਟੀ ਕੀਤੀ ਹੈ। ਪਾਰਟੀ ਤੇ ਜੋ ਵੀ ਗਿਆ ਤਾਰੀਫਾਂ ਹੀ ਕਰ ਰਿਹਾ ਸੀ, ਕੋਈ ਖਾਣੇ ਦੀ, ਕੋਈ ਪੈਲਸ ਦੀ ਸਜਾਵਟ ਦੀ, ਕੋਈ ਆਵ ਭਗਤ ਦੀ। ਸਾਰੀ ਰਾਤ ਮੇਰੇ ਪਾਪਾ ਸਕੂਨ ਨਾਲ ਨਹੀਂ ਸੋਏ, ਅੱਖਾਂ ਹੰਝੂਆਂ ਨਾਲ ਭਰੀਆਂ ਰਹੀਆਂ। ਕਹਿੰਦੇ, ਇਹ ਮੇਰਾ ਉਹੀ ਭਰਾ ਹੈ ਜਿਹਦੀ ਖਾਤਰ ਮੈਂ ਅੱਜ ਤੱਕ ਕੁਰਬਾਨੀਆਂ ਦਿੱਤੀਆਂ। ਮੈਂ ਇਸ ਦੇ ਘਰੇ ਜਾਂਦਾ ਤਾਂ ਕੁਝ ਨਾ ਕੁਝ ਜ਼ਰੂਰ ਲੈ ਕੇ ਜਾਂਦਾ, ਕੱਪੜੇ ਵੀ ਚੰਗੇ ਹੀ ਪਾ ਕੇ ਜਾਂਦਾ, ਤੇ ਜੇ ਕਹਿ ਦਿੰਦਾ ਤਾਂ ਮੈਂ ਉੱਥੇ ਕੁਝ ਨਾ ਖਾਂਦਾ। ਜੇ ਉਹ ਮੈਨੂੰ ਬੁਲਾ ਲੈਂਦਾ ਤਾਂ ਪਾਪਾ ਜੀ ਨੂੰ ਬਹੁਤ ਦੁੱਖ ਹੋ ਰਿਹਾ ਸੀ। ਮੈਂ ਕਿਹਾ, ਤੁਸੀਂ ਪਰੇਸ਼ਾਨ ਕਿਉਂ ਹੁੰਦੇ ਹੋ, ਆਪਣੇ ਤੇ ਵੀ ਇਹ ਸਮਾਂ ਆਵੇਗਾ ਜਦੋਂ ਮੈਂ ਚੰਗੀ ਨੌਕਰੀ ਤੇ ਲੱਗਾਂਗਾ, ਮੈਂ ਵੀ ਪਾਰਟੀ ਰੱਖਾਂਗਾ। ਮੈਂ ਤੁਹਾਡੇ ਭਰਾ ਕਰਕੇ ਪੜ੍ਹਾਈ ਕਰਦਾ, ਬਹੁਤ ਮਿਹਨਤ ਕਰਦਾ। ਮੇਰਾ ਰਿਜ਼ਲਟ ਹਮੇਸ਼ਾ ਮੇਰੀ ਉਮੀਦ ਤੋਂ ਵੱਧ ਕੇ ਹੀ ਆਉਂਦਾ ਸੀ। ਛੇ ਮਹੀਨਿਆਂ ਬਾਅਦ ਜਦੋਂ ਮੈਂ ਸੀ ਐਸ ਸੀ ਦਾ ਐਗਜ਼ਾਮ ਦਿੱਤਾ, ਮੈਂ ਪੇਪਰ ਬੜੀ ਮਿਹਨਤ ਨਾਲ ਦਿੱਤੇ ਸੀ। ਰਿਜ਼ਲਟ ਦੇਖ ਕੇ ਮੈਨੂੰ ਆਪਣੇ ਰਿਜ਼ਲਟ ਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਮੈਂ ਕੋਈ ਸੁਪਨਾ ਵੇਖ ਰਿਹਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਲੋਕ ਸੀ ਐਸ ਸੀ ਦੇ ਪੇਪਰ ਵਿੱਚ ਪਾਸ ਹੋ ਜਾਂਦੇ ਨੇ ਤਾਂ ਖੁਸ਼ ਹੋ ਜਾਂਦੇ ਨੇ, ਪਰ ਮੈਂ ਇਸ ਵਿੱਚ ਟੌਪ ਕਰ ਚੁੱਕਿਆ ਸੀ। ਮੇਰੀਆਂ ਫੋਟੋਆਂ ਖਿੱਚੀਆਂ ਗਈਆਂ, ਮੇਰੀਆਂ ਅੱਖਾਂ ਵਿੱਚ ਲਗਾਤਾਰ ਹੰਝੂ ਵਹਿ ਰਹੇ ਸੀ। ਮੈਨੂੰ ਇਨਾਮ ਦਿੱਤਾ ਗਿਆ, ਮੇਰੀ ਅਸਿਸਟੈਂਟ ਕਮਿਸ਼ਨਰ ਦੀ ਨੌਕਰੀ ਲੱਗ ਗਈ। ਹੱਥੋਂ ਹੱਥ ਮੈਨੂੰ ਲੈ ਲਿਆ ਗਿਆ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੈਂ ਐਡਮਿਨਿਸਟ੍ਰੇਟਰ ਅਤੇ ਐਡਮਿਨਿਸਟ੍ਰੇਟਰ ਲੱਗ ਗਿਆ। ਮੇਰੇ ਹੇਠਾਂ ਕਈ ਡਿਪਾਰਟਮੈਂਟ ਸੀ ਜਿਨ੍ਹਾਂ ਦੀ ਦੇਖਭਾਲ ਮੇਰੀ ਜ਼ਿੰਮੇਵਾਰੀ ਸੀ। ਕਈ ਲੋਕ ਉੱਠ ਕੇ ਮੈਨੂੰ ਸਲਾਮ ਕਰਦੇ ਸੀ। ਮੈਨੂੰ ਸਰਕਾਰ ਵੱਲੋਂ ਇੱਕ ਘਰ ਵੀ ਮਿਲਿਆ, ਨਾਲ ਇੱਕ ਗੱਡੀ ਵੀ। ਪ੍ਰੋਟੋਕਾਲ ਦਾ ਖਰਚਾ ਤਾਂ ਸਰਕਾਰ ਵੱਲੋਂ ਸੀ। ਘਰ ਵਿੱਚ ਏਸੀ ਤੱਕ ਲੱਗਿਆ ਹੋਇਆ ਸੀ, ਸਾਰੀਆਂ ਸਹੂਲਤਾਂ ਸੀ। ਮੈਂ ਆਪਣੇ ਮਾਪਿਆਂ ਨੂੰ ਆਪਣੇ ਨਾਲ ਲੈ ਕੇ ਗਿਆ। ਮੇਰੀ ਤਨਖਾਹ ਪਚੱਤਰ ਹਜ਼ਾਰ ਦੇ ਤਕਰੀਬ ਸੀ। ਮੈਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕੀਤਾ ਸੀ। ਮੇਰੇ ਹੇਠਾਂ ਕੰਮ ਕਰਨ ਵਾਲੇ ਲੋਕ ਮੇਰੇ ਤੇ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਮੈਂ ਉਹਨਾਂ ਦਾ ਬਹੁਤ ਖਿਆਲ ਰੱਖਦਾ ਸੀ। ਮੇਰੇ ਪਾਪਾ ਨੂੰ ਜਿੱਥੇ ਵੀ ਕੋਈ ਵੇਖਦਾ ਤਾਂ ਉੱਠ ਕੇ ਸਲਾਮ ਕਰਦਾ ਸੀ। ਕਹਿੰਦੇ, ਉਹ ਦੇਖੋ ਦਵਿੰਦਰ ਦੇ ਬਾਪੂ ਜੀ ਆ ਰਹੇ ਹਨ। ਮੇਰੇ ਬਾਪੂ ਜੀ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ। ਉਹ ਮੈਨੂੰ ਬਹੁਤ ਪਿਆਰ ਕਰਦੇ ਸੀ। ਕਹਿੰਦੇ, ਤੂੰ ਮੇਰਾ ਬੁਢਾਪਾ ਸਵਾਰ ਦਿੱਤਾ। ਮੈਂ ਆਪਣੇ ਬਾਪੂ ਜੀ ਦੇ ਕੋਲ ਬਹਿ ਜਾਂਦਾ, ਉਸਦੇ ਦੋਵੇਂ ਹੱਥ ਫੜ ਕੇ ਚੁੰਮਦਾ ਤੇ ਕਹਿੰਦਾ, ਤੁਹਾਡੇ ਹੀ ਪਿਆਰ ਨਾਲ, ਤੁਹਾਡੇ ਆਸ਼ੀਰਵਾਦ ਦਾ ਫਲ ਹੈ। ਮੇਰੇ ਲਈ ਅਮੀਰ ਤੇ ਚੰਗੇ ਚੰਗੇ ਘਰਾਂ ਵਿੱਚੋਂ ਰਿਸ਼ਤੇ ਆਉਣ ਲੱਗੇ। ਮੇਰਾ ਵਿਆਹ ਇੱਕ ਸੁਲਝੀ ਕੁੜੀ ਨਾਲ ਮੇਰੀ ਮਾਂ ਨੇ ਕਰ ਦਿੱਤਾ, ਜੋ ਕਿ ਬਹੁਤ ਪੜ੍ਹੀ ਲਿਖੀ ਪਰ ਸੰਸਕਾਰੀ ਪਰਿਵਾਰ ਵਿੱਚੋਂ ਸੀ। ਏਕਮ ਮੇਰੀ ਜ਼ਿੰਦਗੀ ਵਿੱਚ ਕੀ ਆਈ, ਜ਼ਿੰਦਗੀ ਦੀਆਂ ਬਹੁਤ ਮੁਸ਼ਕਲਾਂ ਘੱਟ ਹੋ ਗਈਆਂ। ਘਰ ਦੀ ਸਾਰੀ ਜ਼ਿੰਮੇਵਾਰੀ ਉਸਨੇ ਸੰਭਾਲ ਲਈ। ਮੇਰੇ ਮਾਪਿਓ ਦੀ ਬਹੁਤ ਇੱਜ਼ਤ ਕਰਦੀ ਸੀ। ਮੇਰੇ ਲਈ ਸਭ ਤੋਂ ਵੱਡੀ ਗੱਲ ਸੀ, ਕਦੇ ਵੀ ਮੈਂ ਉਸਦੇ ਮੂੰਹੋਂ ਸ਼ਿਕਾਇਤ ਨਹੀਂ ਸੁਣੀ ਸੀ, ਨਾ ਹੀ ਫਾਲਤੂ ਦੇ ਖਰਚੇ ਕਰਦੀ ਸੀ। ਸ਼ਾਇਦ ਚੰਗੀ ਘਰ ਵਾਲੀ ਕਿਸਮਤ ਵਾਲੇ ਨੂੰ ਹੀ ਮਿਲਦੀ ਹੈ। ਮੈਂ ਥੱਕਿਆ ਹੋਇਆ ਆਉਂਦਾ, ਆਪਣੇ ਪਾਪਾ ਦੇ ਪੈਰ ਘੁੱਟਦਾ ਤੇ ਪੈਰ ਘੁੱਟ ਕੇ ਬਗੈਰ ਕਦੇ ਨਾ ਸੌਂਦਾ। ਉਹ ਮੈਨੂੰ ਕਹਿੰਦੇ ਸੀ, ਤੂੰ ਹੁਣ ਰਹਿਣ ਦੇ, ਹੁਣ ਤਾਂ ਮੈਂ ਕੋਈ ਕੰਮ ਵੀ ਨਹੀਂ ਕਰਦਾ। ਇੱਕ ਵਾਰ ਮੈਂ ਆਪਣੇ ਮਾਪਿਆਂ ਨੂੰ ਕਿਹਾ, ਮੈਂ ਤੁਹਾਨੂੰ ਹੋਟਲ ਵਿੱਚ ਲੈ ਕੇ ਜਾਣਾ ਹੈ, ਇਹ ਪਾਰਟੀ ਮੈਨੂੰ ਸਰਕਾਰ ਵੱਲੋਂ ਮਿਲੀ ਹੈ, ਉੱਥੇ ਵੱਡੇ ਵੱਡੇ ਅਮੀਰ ਲੋਕਾਂ ਨੇ ਆਉਣਾ ਹੈ, ਵੱਡੇ ਵੱਡੇ ਅਫਸਰ ਉੱਥੇ ਆਉਣਗੇ। ਏਕਮ ਵੀ ਤਿਆਰ ਹੋਈ। ਮੈਂ ਆਪਣੇ ਮਾਪਿਆਂ ਨੂੰ ਆਪਣੇ ਨਾਲ ਲੈ ਕੇ ਗਿਆ ਸੀ, ਪਰ ਪਾਪਾ ਤੇ ਮੰਮੀ ਦੋਵੇਂ ਘਬਰਾਏ ਹੋਏ ਸੀ। ਕਹਿੰਦੇ, ਉੱਥੇ ਤਾਂ ਸਾਰੇ ਪੜ੍ਹੇ ਲਿਖੇ ਹੋਣਗੇ, ਅੰਗਰੇਜ਼ੀ ਵਿੱਚ ਗੱਲ ਕਰਨਗੇ, ਬੇਟਾ ਤੂੰ ਸਾਨੂੰ ਰਹਿਣ ਦੇ, ਅਸੀਂ ਕੀ ਕਰਾਂਗੇ ਉੱਥੇ, ਅਸੀਂ ਇਹੋ ਜਿਹੀ ਪਾਰਟੀ ਤੇ ਕਿੱਥੇ ਆਦੀ ਹਾਂ। ਮੈਂ ਕਿਹਾ, ਕਿਉਂ ਨਹੀਂ, ਤੁਸੀਂ ਮੇਰੇ ਨਾਲ ਜਾਓਗੇ, ਪਤਾ ਹੈ ਸਾਰੇ ਕਹਿੰਦੇ ਹਨ ਅਸੀਂ ਦੇਖਣਾ ਚਾਹੁੰਦੇ ਹਾਂ ਦਵਿੰਦਰ ਦੇ ਮਾਪਿਓ ਕੌਣ ਹਨ ਜਿਨ੍ਹਾਂ ਨੇ ਇਹੋ ਜਿਹਾ ਹੀਰਾ ਪੈਦਾ ਕੀਤਾ ਹੈ। ਤੁਸੀਂ ਚਲੋ, ਤੁਹਾਡੀ ਬਹੁਤ ਇੱਜ਼ਤ ਹੋਵੇਗੀ। ਉੱਥੇ ਮਜਾਲ ਹੈ ਕਿਸੇ ਦੀ ਵੀ ਕਿ ਮੇਰੇ ਮਾਪਿਆਂ ਨੂੰ ਕੁਝ ਕਹਿ ਸਕੇ। ਜਦੋਂ ਮੈਂ ਉਸ ਹੋਟਲ ਦੇ ਵਿੱਚ ਐਂਟਰੀ ਕੀਤੀ ਤਾਂ ਫੁੱਲ ਬਰਸਾਏ ਗਏ, ਵੱਡੇ ਵੱਡੇ ਲੋਕ ਆਏ ਹੋਏ ਸੀ, ਵਧੀਆ ਕੱਪੜੇ ਪਾਏ ਹੋਏ ਸੀ। ਮੇਰੀ ਘਰਵਾਲੀ ਨੇ ਆਪਣੇ ਆਪ ਨੂੰ ਸਹੀ ਕੀਤਾ। ਮੇਰੀ ਮਾਂ ਦਾ ਵੀ ਇਹੀ ਹਾਲ ਸੀ। ਮੇਰੇ ਮਾਂ ਤੇ ਪਾਪਾ ਜੀ ਦੋਵਾਂ ਦਾ ਬੁਰਾ ਹਾਲ ਸੀ। ਸਾਰੇ ਮੈਨੂੰ ਦੇਖ ਕੇ ਮੇਰੇ ਮਾਪਿਆਂ ਨੂੰ ਮਿਲਣ ਦੇ ਇੱਛੁਕ ਸੀ।
ਮੈਂ ਆਪਣੇ ਪਾਪਾ ਦੀ ਜਾਣ ਪਛਾਣ ਕਰਵਾਈ। ਸਾਰੇ ਮੇਰੀ ਜ਼ਿੰਦਗੀ ਬਾਰੇ ਬਹੁਤ ਕੁਝ ਜਾਣਨਾ ਚਾਹੁੰਦੇ ਸੀ, ਪਰ ਮੈਨੂੰ ਆਪਣੀ ਬੀਤੀ ਹੋਈ ਜ਼ਿੰਦਗੀ ਨਾਲ ਕੋਈ ਪਛਤਾਵਾ ਨਹੀਂ ਸੀ। ਮੈਨੂੰ ਇਹ ਦੱਸਣ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ ਸੀ ਕਿ ਮੈਂ ਇੱਕ ਦਰਜੀ ਦਾ ਮੁੰਡਾ ਹਾਂ। ਇਸ ਲਈ ਮੈਂ ਆਪਣੇ ਜ਼ਾਤ ਜ਼ਿੰਦਗੀ ਬਾਰੇ ਥੋੜ੍ਹਾ ਬਹੁਤ ਸਾਰਿਆਂ ਨੂੰ ਦੱਸਿਆ, ਉਹ ਵੀ ਸਟੇਜ ਤੇ ਖੜ੍ਹੇ ਹੋ ਕੇ। ਮੈਂ ਇੱਕ ਦਰਜੀ ਦਾ ਮੁੰਡਾ ਹਾਂ ਤੇ ਮੈਨੂੰ ਇਸ ਗੱਲ ਨਾਲ ਮਾਣ ਹੈ। ਮੇਰੇ ਬਾਪੂ ਨੇ ਹਮੇਸ਼ਾ ਇਮਾਨਦਾਰੀ ਦਾ ਪੱਲਾ ਫੜਿਆ, ਕਦੇ ਵੀ ਪੈਸਿਆਂ ਦੇ ਲਾਲਚ ਵਿੱਚ ਕੋਈ ਬੇਈਮਾਨੀ ਨਹੀਂ ਕੀਤੀ। ਮੈਨੂੰ ਕਦੇ ਹਰਾਮ ਦੀ ਕਮਾਈ ਨਹੀਂ ਖਵਾਈ। ਭੁੱਖੇ ਰਹੇ ਪਰ ਕਿਸੇ ਦਾ ਹੱਕ ਨਹੀਂ ਮਾਰਿਆ। ਮੈਂ ਇਸ ਗੱਲ ਤੇ ਗਰਵ ਕਰਦਾ। ਮੈਂ ਨਹੀਂ ਜਾਣਦਾ ਇਸ ਪਾਰਟੀ ਵਿੱਚ ਕੁਝ ਬਾਹਰੋਂ ਮਹਿਮਾਨਾਂ ਨੂੰ ਵੀ ਬੁਲਾਇਆ ਗਿਆ ਹੈ। ਇੱਕ ਕੰਪਨੀ ਦੇ EMPLOYEE ਦੀ ਹੈਸੀਅਤ ਨਾਲ ਮੇਰੇ ਚਾਚਾ ਦਾ ਮੁੰਡਾ ਕੁਲਦੀਪ ਵੀ ਉੱਥੇ ਸ਼ਾਮਿਲ ਸੀ। ਉਸ ਦਾ ਪਾਪਾ ਯਾਨੀ ਕਿ ਮੇਰਾ ਚਾਚਾ ਵੀ ਉੱਥੇ ਸੀ। ਮੈਨੂੰ ਚੀਫ ਗੈਸਟ ਦੇ ਤੌਰ ਤੇ ਪ੍ਰੋਟੋਕੋਲ ਦਿੱਤਾ ਗਿਆ ਸੀ। ਸਾਰਿਆਂ ਨੇ ਤਾੜੀਆਂ ਮਾਰੀਆਂ ਤੇ ਕਿਹਾ, ਤੁਹਾਡੇ ਬਾਪੂ ਜੀ ਨੂੰ ਸਟੇਜ ਤੇ ਆਉਣਗੇ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ, ਜਿਸ ਨੇ ਆਪਣੇ ਪੁੱਤ ਨੂੰ ਆਪਣੀ ਮਿਹਨਤ ਤੇ ਹਲਾਲ ਦੀ ਕਮਾਈ ਨਾਲ ਤਰਾਸ਼ਿਆ। ਜੇ ਇਹੋ ਜਿਹੇ ਨੌਜਵਾਨ ਸਾਡੇ ਦੇਸ਼ ਦੇ ਜ਼ਿੰਮੇਵਾਰ ਬਣ ਜਾਣ, ਜ਼ਰੂਰ ਸਾਡਾ ਦੇਸ਼ ਤਰੱਕੀ ਕਰੇਗਾ। ਇਹ ਗੱਲ ਤਾਂ ਸਾਰਿਆਂ ਲਈ ਮਿਸਾਲ ਸੀ ਕਿ ਇੱਕ ਦਰਜੀ ਦਾ ਮੁੰਡਾ ਹੁੰਦੇ ਹੋਏ ਵੀ ਮੈਂ ਸੀ ਐਸ ਸੀ ਦੇ ਇਮਤਿਹਾਨ ਵਿੱਚ ਟੌਪ ਕੀਤਾ ਸੀ। ਮੈਨੂੰ ਹੈਰਾਨੀ ਉਸ ਟਾਈਮ ਹੋਈ ਜਦੋਂ ਉੱਥੋਂ ਦੇ ਆਰਗੇਨਾਈਜ਼ਰ ਨੇ ਮੇਰੇ ਚਾਚੇ ਦੇ ਬੇਟੇ ਨੂੰ ਕਿਹਾ ਸਾਨੂੰ ਕੋਲਡ ਡਰਿੰਕ ਤੇ ਜੂਸ ਸਰਵ ਕਰੇ। ਉਹ ਸ਼ਾਇਦ ਆਪਣੀ ਕੰਪਨੀ ਵਿੱਚ ਆਪਣੀ ਕੁਝ ਤਨਖਾਹ ਵਧਾਉਣ ਦੇ ਲਈ ਇਹ ਕੰਮ ਕਰਨ ਨੂੰ ਤਿਆਰ ਸੀ। ਉਸਨੇ ਮੇਰੇ ਸਾਹਮਣੇ ਜੂਸ ਤੇ ਕੋਲਡ ਡਰਿੰਕ ਲਿਆ ਕੇ ਰੱਖਿਆ। ਮੈਂ ਇੱਕ ਨਜ਼ਰ ਉਸ ਵੱਲ ਵੇਖਿਆ ਤੇ ਉਸਨੇ ਨਜ਼ਰਾਂ ਝੁਕਾ ਲਈਆਂ। ਫਿਰ ਮੈਂ ਆਪਣੇ ਚਾਚੇ ਨੂੰ ਵੇਖਿਆ, ਉਹ ਮੱਥੇ ਤੇ ਤਿਉੜੀਆਂ ਪਾ ਕੇ ਜ਼ਮੀਨ ਵੱਲ ਵੇਖ ਰਿਹਾ ਸੀ। ਮੈਂ ਹੱਥ ਵਿੱਚ ਕੋਲਡ ਡਰਿੰਕ ਫੜਿਆ ਤੇ ਆਪਣੇ ਚਾਚੇ ਦੇ ਕੋਲ ਚਲਾ ਗਿਆ। ਮੈਂ ਕਿਹਾ, ਇਹ ਲਿਓ ਚਾਚਾ ਜੀ, ਇਸ ਨੂੰ ਪੀ ਲਿਓ। ਪਰ ਉਹਨਾਂ ਨੇ ਮੇਰੇ ਹੱਥੋਂ ਕੋਲਡ ਡਰਿੰਕ ਦਾ ਗਲਾਸ ਨਾ ਫੜਿਆ। ਮੈਂ ਕਿਹਾ, ਯਾਦ ਹੈ ਤੁਹਾਨੂੰ, ਵੈਸੇ ਜ਼ਿਆਦਾ ਦੇਰ ਤਾਂ ਨਹੀਂ ਹੋਈ, ਕੁਝ ਸਾਲ ਪਹਿਲਾਂ ਤੁਸੀਂ ਕਿਹਾ ਸੀ ਮੇਰੇ ਪਿਓ ਦੀ ਔਕਾਤ ਕੀ ਹੈ, ਮੇਰਾ ਪਿਓ ਤਰੱਕੀ ਨਹੀਂ ਕਰ ਸਕਦਾ। ਦੇਖੋ ਅੱਜ ਮੇਰਾ ਪਿਓ ਡਿਪਟੀ ਕਮਿਸ਼ਨਰ ਦਾ ਪਿਓ ਹੈ। ਅੱਜ ਲੋਕ ਉਹਨਾਂ ਨੇ ਦਰਜੀ ਹੋਣ ਤੇ ਮਾਣ ਮਹਿਸੂਸ ਕਰ ਰਹੇ ਹਨ। ਦਰਜੀ ਹੁੰਦੇ ਹੋਏ ਉਸਨੇ ਆਪਣੇ ਪੁੱਤ ਨੂੰ ਇਸ ਲਾਇਕ ਬਣਾਇਆ ਹੈ। ਇੱਜ਼ਤ ਤੇ ਜਿੱਲਤ ਰੱਬ ਦੇ ਹੱਥ ਵਿੱਚ ਹੁੰਦੀ ਹੈ। ਰੱਬ ਜਿਸ ਨੂੰ ਚਾਹੇ ਉਸ ਨੂੰ ਇੱਜ਼ਤ ਦੇ ਸਕਦਾ ਹੈ, ਫਿਰ ਉਹ ਚਾਹੇ ਤਾਂ ਦਰਜੀ ਹੋਵੇ ਜਾਂ ਫਿਰ ਭਿਖਾਰੀ, ਰੱਬ ਉਸ ਨੂੰ ਸਨਮਾਨ ਦਿੰਦਾ ਹੈ। ਮੇਰੇ ਪਿਓ ਦੀ ਇੱਜ਼ਤ ਤੁਹਾਡੇ ਹੱਥ ਵਿੱਚ ਨਹੀਂ ਸੀ, ਤੁਸੀਂ ਤਾਂ ਬਹੁਤ ਬੇਇੱਜ਼ਤ ਕਰਨਾ ਚਾਹਿਆ ਸੀ, ਕੋਈ ਮੌਕਾ ਨਹੀਂ ਛੱਡਿਆ, ਪਰ ਫਿਰ ਵੀ ਮੇਰੇ ਪਾਪਾ ਨੂੰ ਰੱਬ ਨੇ ਇੱਜ਼ਤ ਦੇਣੀ ਸੀ। ਤੇ ਦੇਖ ਲਿਓ, ਵੱਡੇ ਵੱਡੇ ਲੋਕ ਅੱਜ ਮੇਰੇ ਪਿਓ ਨਾਲ ਹੱਥ ਮਿਲਾ ਰਹੇ ਨੇ। ਹਾਲਾਂਕਿ ਅੱਜ ਵੀ ਉਹ ਦਰਜੀ ਹੈ। ਕਦੇ ਵੀ ਦੁਨੀਆਦਾਰਾਂ ਦੀਆਂ ਚੀਜ਼ਾਂ ਨਾਲ ਘਮੰਡ ਨਾ ਕਰਨਾ, ਕਿਉਂਕਿ ਇਹ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਹਨ। ਇਹ ਕੋਲਡ ਡਰਿੰਕ ਪੀ ਲਿਓ, ਮੈਨੂੰ ਬਹੁਤ ਖੁਸ਼ੀ ਹੋਵੇਗੀ। ਇਹ ਕਹਿ ਕੇ ਮੈਂ ਉਸਦੇ ਹੱਥ ਵਿੱਚ ਗਲਾਸ ਫੜਾ ਦਿੱਤਾ ਤੇ ਉੱਥੋਂ ਵਾਪਸ ਚਲਾ ਗਿਆ। ਸੋ ਦੋਸਤੋ, ਇਹ ਸੀ ਮੇਰੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਹਾਈਪ ਜ਼ਰੂਰ ਕਰ ਦੇਣਾ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।